ਜਿਹੜਾ ਆਪਾਂ ਕਹਿ ਦਿੰਦੇ ਹਾਂ, ਹਾਂਜੀ ਪੰਜਾਬ ਬਚਾਓ, ਭਈਏ ਭਜਾਓ, ਪੰਜਾਬ ਬਚਾਓ।
ਹੂੰ।
ਮੈਂ ਨਾ ਯਾਰ ਤੁਸੀਂ ਬਾਈ ਜੀ ਆ ਕੇ ਵੇਖ ਲਓ, ਉੱਥੇ ਅੱਧੇ ਭਈਏ ਗ੍ਰੰਥੀ ਬਣੇ ਆ ਜੀ। ਜਾਂ ਕੋਈ
ਜਿਹੜੇ ਉਹ ਬਹੀਏ ਗ੍ਰੰਥੀ ਬਣਦੇ ਆ, ਉਹਨਾਂ ਨੂੰ ਨੌਲੇਜ ਹੁੰਦੀ ਆ, ਪੜ੍ਹਾਈ ਕਰਦੇ ਹੋ ਕੋਈ?
ਉਹ ਥੋੜ੍ਹਾ ਮੋਟਾ ਪੜ੍ਹ ਕੇ ਜੀ, ਕਿਸੇ ਤੋਂ ਮਾੜਾ ਮੋਟਾ ਪੜ੍ਹ ਕੇ ਬਸ ਬਣ ਜਾਂਦੇ ਆ ਉਹ। ਜਿਹੜੇ ਉਹ ਲੋਕ ਆ, ਜਿਹੜੇ ਉਹ ਬਾਬੇ ਆ, ਜਿਹੜੇ ਜਿਨ੍ਹਾਂ ਨੇ ਕੋਤਰੀਆਂ ਕਰਾਉਣੀਆਂ, ਉਹਨਾਂ ਨੂੰ ਕੋਈ ਐਡੇ granthi singh ਦੀ ਲੋੜ ਵੀ ਨਹੀਂ ਹੁੰਦੀ।
ਅੱਛਾ।
ਉਹਨਾਂ ਦਾ ਤਾਂ ਬਸ ਟਾਈਮ ਪਾਸ ਹੋਣਾ ਚਾਹੀਦਾ। ਉਹਨਾਂ ਨੇ ਪੈਸੇ ਥੋੜ੍ਹੇ ਦੇਣੇ ਆ, ਵਿੱਚੋਂ ਕਮਾਈ ਕਰਨੀ ਆ ਉਹਨਾਂ ਨੇ।
ਹੂੰ।
ਹੁਣ ਸਾਨੂੰ ਕੀ ਹੋਇਆ, ਥੋੜ੍ਹਾ ਚਿਰ ਪਹਿਲਾਂ ਸਾਨੂੰ ਇੱਥੇ ਸਾਨੂੰ ਆਪ ਨੂੰ ਨਹੀਂ granthi singh ਮਿਲਿਆ ਸੀ।
ਥੋੜਾ ਜਿਹਾ ਨਾ। ਅੱਛਾ ਜੀ।
ਕਿਸੇ ਦੇ ਮਰਗ ਹੋ ਗਈ ਸੀ, ਉਹਨਾਂ ਦੇ ਮੌਕੇ 'ਤੇ ਜਦੋਂ ਮਰਗ ਦਾ ਭੋਗ ਪਾਉਣਾ ਸੀ, ਸਾਡੇ ਨੇੜੇ ਤੇੜੇ ਪਿੰਡਾਂ 'ਚ ਗ੍ਰੰਥੀ ਹੈ ਨਹੀਂ ਕੋਈ।
ਇੱਕ ਆਪਾਂ ਦੇਖਦੇ ਹਾਂ ਵਿਆਹਾਂ ਦੇ ਵਿੱਚ ਡੀਜਿਆਂ ਦੇ ਉੱਤੋਂ ਬਹੁਤ ਨੋਟ ਵਾਰਦੇ ਆ, ਪਰ ਜਦੋਂ ਉਸੇ ਘਰ ਦੇ ਵਿੱਚ ਇੱਕ granthi singh ਨੂੰ ਸੇਵਾ ਦੇਣੀ ਹੁੰਦੀ ਆ ਤਾਂ ਬੜਾ ਨਾਪ ਤੋਲ ਕਰਦੇ ਆ।
ਹਾਂ ਬਿਲਕੁਲ, ਇਹ ਸਹੀ ਹੈ ਗੱਲ ਤੁਹਾਡੀ।
ਹੂੰ।
ਹਾਲਾਤ ਮਾੜੇ ਆ। ਰਾਗੀ ਸਿੰਘ ਨੂੰ, ਜੇ ਰਾਗੀ ਸਿੰਘ ਨੂੰ ਮੱਥਾ ਟੇਕਣਾ ਹੈ, ਉਹ 'ਚ ਵੀ 10 ਰੁਪਈਆਂ ਦਾ, ਜਾਂ ਅਗਲਾ ਮਹਾਰਾਜ ਨੂੰ ਵੀ ਮੱਥਾ ਟੇਕਣਾ ਨਾ, ਉਹਦੇ ਵਿੱਚ ਪਹਿਲਾਂ ਬਟੂਆ ਵੇਖ ਕੇ ਅਗਲਾ ਵੇਖਦਾ ਵੀ ਨੋਟ ਥੋੜ੍ਹਾ ਜਿਹਾ ਵੀ ਨਰਮ ਕਿਹੜਾ।
ਹੂੰ। ਜੇ ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਿੰਘਾਂ ਦੇ ਇਹੀ ਹਾਲਾਤ ਰਹੇ ਕਿ ਉਹ ਆਪਦੀ ਗਰੀਬੀ ਨਾਲ ਹੀ ਘੁਲਦੇ ਰਹੇ, ਤਾਂ ਆਉਣ ਵਾਲੇ 10 ਸਾਲਾਂ ਬਾਅਦ ਕੀ ਹਾਲਾਤ ਹੋਣਗੇ?
ਆਉਣ ਵਾਲੇ 10 ਸਾਲਾਂ ਦੇ ਵਿੱਚ ਫਿਰ ਹਾਲਾਤ ਇਹ ਹੋਣਗੇ ਜੀ, ਜਿਹੜੇ ਆਪਾਂ ਕਹਿੰਦੇ ਹਾਂ ਭਈਏ ਭਜਾਓ ਪੰਜਾਬ ਬਚਾਓ, ਠੀਕ ਹੈ, ਬਿਲਕੁਲ ਸਾਰੇ ਦੇ ਸਾਰੇ ਗੁਰਦੁਆਰਿਆਂ ਦੇ ਵਿੱਚ ਭਈਏ ਹੀ ਗ੍ਰੰਥੀ ਹੋਣਗੇ।
ਹੂੰ। ਜਿਵੇਂ ਮੈਂ ਗੱਲ ਕੀਤੀ ਹੈ ਮੂਹਰੇ ਕਿ ਗ੍ਰੰਥੀ ਸਿੰਘਾਂ ਨੂੰ ਬਹੁਤ ਮੁਸ਼ਕਲਾਂ ਆਉਂਦੀਆਂ, ਪਰ ਸਮਾਜ ਵਿੱਚ ਇਹ ਗੱਲਾਂ ਕਦੇ ਨਹੀਂ ਆਈਆਂ। ਮੁਸ਼ਕਲਾਂ ਜ਼ਿਆਦਾਤਰ ਆਉਂਦੀਆਂ ਕਿਹੜੀ ਗੱਲ ਤੋਂ?
ਮੁਸ਼ਕਲਾਂ ਜੀ ਦੇਖੋ, ਕੁਛ ਤਾਂ ਜਿਹੜੇ ਲੋਕ ਅੱਖੋਂ ਪਰੋਖੇ ਕਰ ਦਿੰਦੇ ਆ ਗ੍ਰੰਥੀ ਸਿੰਘਾਂ ਨੂੰ, ਜਿਹੜੇ ਤਾਂ ਹੈਗੇ ਆਪਣਾ ਸ਼੍ਰੋਮਣੀ ਕਮੇਟੀ ਦੇ ਵਿੱਚ, ਜਿਵੇਂ ਅਸੀਂ ਕਮੇਟੀ ਦੇ ਵਿੱਚ ਹਾਂ, ਉਹਨਾਂ ਦਾ ਤਾਂ ਚਲੋ ਕੁਛ ਤਨਖਾਹ ਦਾ ਸਰੀ ਜਾਂਦਾ, ਠੀਕ ਹੈ, ਕੁੱਲ ਮਿਲਾ ਕੇ।
ਜੀ। ਜੀ। ਹੂੰ।
ਜਿਹੜੇ ਸਾਡੇ ਪਿੰਡਾਂ ਦੇ ਵਿੱਚ ਹੈ ਜੀ, ਪਿੰਡਾਂ ਦੇ ਵਿੱਚ ਜਿਹੜੇ granthi singh ਹੈ, ਜਿਹੜੇ ਪਾਠੀ ਸਿੰਘ, ਬਹੁਤ ਹੀ ਜ਼ਿਆਦਾ ਬੁਰਾ ਹਾਲ ਆ ਉਹਨਾਂ ਦਾ। ਹੁਣ ਇੱਕ ਪਿੰਡ ਦੇ ਵਿੱਚ ਮੰਨ ਕੇ ਚੱਲੋ ਵੀ 300 ਘਰ ਹੈ, 400 ਘਰ ਹੈ, ਠੀਕ ਹੈ, ਉਸ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਗ੍ਰੰਥੀ ਹੈ।
ਜੀ। ਜੀ।
ਅਸੀਂ ਇੰਨਾ ਕੁ ਤਾਂ ਕਰ ਸਕਦੇ ਹਾਂ, ਅਸੀਂ ਇੱਕ ਮਹੀਨੇ ਦਾ 100-100 ਰੁਪਈਆ ਜੇ ਸਾਰੇ ਲੋਕ ਪਾਉਣ ਅਤੇ ਉਹ granthi singh ਦੀ ਆਰਥਿਕ ਮਦਦ, ਉਹਨੂੰ ਅਸੀਂ ਅਲੱਗ ਤਨਖਾਹ ਦੇ ਸਕਦੇ ਹਾਂ।
ਹੂੰ। ਪਿੰਡ ਦੀ ਕਮੇਟੀ ਨਾਲੋਂ ਅਲੱਗ।
ਹਾਂ, ਪਰ ਪਿੰਡਾਂ ਦੇ ਵਿੱਚ ਕੀ ਹੁੰਦਾ, ਲੋਕਲ ਕਮੇਟੀਆਂ ਉਹ ਤਾਂ ਬਸ ਓਨੇ 'ਤੇ ਕਹਿੰਦੇ ਆ ਬਈ ਆ ਬਾਬਾ ਜੀ ਅਸੀਂ ਤਾਂ ਇੰਨੇ ਤੈਨੂੰ ਦੇਣੇ ਆ, ਆਹ ਤੈਨੂੰ ਇੰਨਾ ਸਿਲੰਡਰ ਦੇਣਾ, ਆਹ ਕੁਛ ਦੇਣਾ, ਆਪਦਾ ਟਾਈਮ ਪਾਸ ਕਰੋ।
ਹੂੰ।
ਸਤਿ ਸ਼੍ਰੀ ਅਕਾਲ ਜੀ, ਮੈਂ nirbhopreet singh jaito ਤੇ ਤੁਸੀਂ Sach Da Suneha ਨਾਲ ਜੁੜੇ ਹੋਏ ਹੋ। ਅੱਜ ਦੇ ਸਾਡੇ ਪੋਡਕਾਸਟ ਦੇ ਵਿੱਚ ਬਹੁਤ ਹੀ ਖਾਸ ਸਾਡੀ ਸ਼ਖਸੀਅਤ ਮੌਜੂਦ ਆ, ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ, ਦਿਲ ਦੀਆਂ ਗੱਲਾਂ ਬਾਤਾਂ ਕਰਾਂਗੇ। ਅਕਸਰ ਆਪਾਂ ਸੁਣਨ ਵਿੱਚ ਆਉਂਦਾ ਕਿ ਗੁਰੂ ਘਰ ਦੇ ਵਜ਼ੀਰ ਹੁੰਦੇ ਨੇ granthi singh, ਪਰ ਇਹਨਾਂ ਨੂੰ ਇਹਨਾਂ ਦਾ ਬਣਦਾ ਸਤਿਕਾਰ ਕਿਤੇ ਨਾ ਕਿਤੇ ਨਹੀਂ ਦਿੱਤਾ ਜਾਂਦਾ। ਕਈ ਥਾਵਾਂ 'ਤੇ ਦੇਖਦੇ ਆ ਕਿ ਗ੍ਰੰਥੀ ਸਿੰਘਾਂ ਦੀਆਂ ਤਨਖਾਹਾਂ ਬਹੁਤ ਘੱਟ ਹੁੰਦੀਆਂ, ਕਈ ਥਾਵਾਂ 'ਤੇ ਹੋਰ ਸਮੱਸਿਆਵਾਂ ਆਉਂਦੀਆਂ। ਕੀ ਕੀ ਸਮੱਸਿਆਵਾਂ ਆਉਂਦੀਆਂ ਗ੍ਰੰਥੀ ਸਿੰਘਾਂ ਨੂੰ, ਇਹਨਾਂ ਸਾਰੇ ਮੁੱਦਿਆਂ 'ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਸਰਦਾਰ ਜਸਵਿੰਦਰ ਸਿੰਘ ਜੀ ਖਾਲਸਾ, ਗੁਰੂ ਕੀ ਢਾਬ ਤੋਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਠਾਕ ਹੋ
ਹਾਂਜੀ, ਵਧੀਆ ਜੀ, ਬਹੁਤ ਵਧੀਆ।
ਜੀ? ਜਿਵੇਂ ਮੈਂ
ਤੇ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ, ਤੁਸੀਂ ਜਿਹੜਾ ਇਹ ਵਿਸ਼ਾ ਚੁਣਿਆ, ਗ੍ਰੰਥੀ ਸਿੰਘਾਂ ਦੇ ਜੋ ਦੁੱਖ ਸੁੱਖ ਹੈ, ਜਿੰਨਾ ਕੁ ਆਪਾਂ ਨੂੰ ਜਾਣਕਾਰੀ ਹੈ।
ਹੂੰ ਜੀ।
ਤੇ ਇਹ ਪੋਡਕਾਸਟ ਵੈਸੇ ਬਹੁਤ ਘੱਟ ਦੇਖੇ ਗਏ ਹੈ, ਕਿਉਂਕਿ ਆਮ ਕੋਈ ਡਰਾਈਵਰਾਂ 'ਤੇ ਜਾਂ ਹੋਰ ਕਈਆਂ ਦੇ ਉੱਤੇ ਪੋਡਕਾਸਟ ਵੇਖੇ ਆ ਮੈਂ, ਪਰ ਗ੍ਰੰਥੀ ਸਿੰਘਾਂ ਦੇ ਉੱਤੇ ਜਿਹੜਾ ਪੋਡਕਾਸਟ ਤੁਸੀਂ ਕਰ ਰਹੇ ਆ ਗ੍ਰੰਥੀ ਸਿੰਘਾਂ ਦਾ, ਤੁਸੀਂ ਆਪਦੇ ਜੋ ਚੈਨਲ ਦੇ ਰਾਹੀਂ ਪੁੱਛ ਰਹੇ ਆ, ਇਹ ਬਹੁਤ ਚੰਗੀ ਗੱਲ ਹੈ ਜੀ।
ਹੂੰ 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 ਜੀ, ਧੰਨਵਾਦ ਜੀ, ਧੰਨਵਾਦ।
ਬਹੁਤ ਸੋਹਣਾ ਵਿਸ਼ਾ ਚੁਣਿਆ ਤੁਸੀਂ, ਧੰਨਵਾਦ ਤੁਹਾਡਾ ਇਹ।
ਤੁਸੀਂ ਪਹਿਲਾਂ ਆਪਣੇ ਬਾਰੇ ਦੱਸੋ ਜੀ, ਤੁਸੀਂ ਇਸ ਸਮੇਂ ਕਿੱਥੇ ਤੁਹਾਡੀ ਡਿਊਟੀ ਆ ਤੇ ਸਾਰਾ ਆਪਣੇ ਬਾਰੇ ਦੱਸੋ।
ਮੈਂ ਜੀ ਜਸਵਿੰਦਰ ਸਿੰਘ, ਹੈੱਡ ਗ੍ਰੰਥੀ ਗੁਰਦੁਆਰਾ ਸਾਹਿਬ ਗੁਰੂ ਕੀ ਢਾਬ, ਪਾਤਸ਼ਾਹੀ ਦਸਵੀਂ, ਇੱਥੇ ਡਿਊਟੀ ਕਰ ਰਿਹਾ ਜੀ।
ਜੀ ਜੀ,
ਪਿੰਡ ਹੀ ਆਪਣਾ, ਪਿੰਡ ਵੀ ਗੁਰੂ ਕੀ ਢਾਬ ਹੈ, ਇੱਥੇ ਡਿਊਟੀ ਕਰਦੇ ਹਾਂ ਜੀ ਅਸੀਂ।
ਓਕੇ। ਜਿਵੇਂ ਮੈਂ ਗੱਲ ਕੀਤੀ ਹੈ ਮੂਹਰੇ ਕਿ ਗ੍ਰੰਥੀ ਸਿੰਘਾਂ ਨੂੰ ਬਹੁਤ ਮੁਸ਼ਕਲਾਂ ਆਉਂਦੀਆਂ, ਪਰ ਸਮਾਜ ਵਿੱਚ ਇਹ ਗੱਲਾਂ ਕਦੇ ਨਹੀਂ ਆਈਆਂ। ਮੁਸ਼ਕਲਾਂ ਜ਼ਿਆਦਾਤਰ ਆਉਂਦੀਆਂ ਕਿਹੜੀ ਗੱਲ ਤੋਂ ਆ?
ਮੁਸ਼ਕਲਾਂ ਜੀ ਦੇਖੋ, ਕੁਛ ਤਾਂ ਜਿਹੜੇ ਲੋਕ ਅੱਖੋਂ ਪਰੋਖੇ ਕਰ ਦਿੰਦੇ ਆ ਗ੍ਰੰਥੀ ਸਿੰਘਾਂ ਨੂੰ, ਠੀਕ ਹੈ।
ਹੂੰ
ਜਿਹੜੇ ਤਾਂ ਹੈਗੇ ਆਪਣਾ ਸ਼੍ਰੋਮਣੀ ਕਮੇਟੀ ਦੇ ਵਿੱਚ, ਜਿਵੇਂ ਅਸੀਂ ਕਮੇਟੀ ਦੇ ਵਿੱਚ ਹਾਂ, ਉਹਨਾਂ ਦਾ ਤਾਂ ਚਲੋ ਕੁਛ ਤਨਖਾਹ ਦਾ ਸਰੀ ਜਾਂਦਾ, ਠੀਕ ਹੈ, ਕੁੱਲ ਮਿਲਾ ਕੇ।
ਜੀ ਜੀ। ਹੂੰ
ਜਿਹੜੇ ਸਾਡੇ ਪਿੰਡਾਂ ਦੇ ਵਿੱਚ ਹੈ ਜੀ, ਪਿੰਡਾਂ ਦੇ ਵਿੱਚ ਜਿਹੜੇ granthi singh ਹੈ, ਜਿਹੜੇ ਪਾਠੀ ਸਿੰਘ, ਬਹੁਤ ਹੀ ਜ਼ਿਆਦਾ ਬੁਰਾ ਹਾਲ ਆ ਉਹਨਾਂ ਦਾ।
ਅੱਛਾ,
ਉਹਨਾਂ ਨੂੰ ਕੋਈ ਤਨਖਾਹ ਨਹੀਂ ਮਿਲ ਰਹੀ, 3-3 ਹਜ਼ਾਰ ਰੁਪਈਏ 'ਤੇ, 5-5 ਹਜ਼ਾਰ ਰੁਪਈਏ 'ਤੇ ਮੰਨ ਲਓ ਕਿੱਥੋਂ ਟਾਈਮ ਪਾਸ ਹੋ ਜਾਊਗਾ, ਆਪਾਂ ਨੂੰ ਵੀ ਪਤਾ ਹੈ।
ਮਹੀਨੇ ਦਾ 3000।
ਬਿਲਕੁਲ ਜੀ, 3000, 3-3 ਹਜ਼ਾਰ ਰੁਪਈਏ 'ਤੇ ਵੀ ਹੈਗੇ ਆ, 5000 'ਤੇ ਹੈ, 3000 ਰੁਪਈਏ 'ਤੇ, ਇਹ ਤੋਂ ਵੱਧ ਤਾਂ ਹੈ ਨਹੀਂ ਕੋਈ ਤਨਖਾਹ।
ਖਰਚੇ ਤਾਂ ਬਹੁਤ ਹੁੰਦੇ ਆ।
ਹਾਂ, ਖਰਚੇ ਤਾਂ ਹੁੰਦੇ ਹੀ ਹੈ ਜੀ। ਜੇ ਹੁਣ ਆਪਾਂ ਤਿੰਨ ਚਾਰ ਪਰਿਵਾਰ, ਮੰਨ ਲਓ ਅਸੀਂ ਚਾਰ ਜੀ ਹਾਂ, ਠੀਕ ਹੈ ਜੀ, ਮੇਰੀ ਮੰਨ ਲਓ 25-27 ਹਜ਼ਾਰ ਰੁਪਈਏ ਦੇ ਨੇੜੇ ਤਨਖਾਹ ਹੈਗੀ ਹੈ, ਸਾਡਾ ਟਾਈਮ ਪਾਸ ਮਸਾਂ ਹੁੰਦਾ ਜੀ।
ਜੀ। ਹੂੰ ਬਿਲਕੁਲ ਜੀ, ਆਮ ਹੀ ਆਪਾਂ ਦੇਖਦੇ ਹਾਂ ਮਹਿੰਗਾਈ ਇੰਨੀ ਜ਼ਿਆਦਾ।
ਹਾਂ, 20-25 ਹਜ਼ਾਰ ਰੁਪਈਏ ਦੇ ਨਾਲ ਚਾਰ ਪੰਜ ਜੀਆਂ ਦਾ ਟਾਈਮ ਪਾਸ ਹੁੰਦਾ ਨਹੀਂ, ਬਹੁਤ ਮੁਸ਼ਕਲ ਨਾਲ ਹੁੰਦਾ।
ਫਿਰ ਗੁਜ਼ਾਰਾ ਕਿਵੇਂ ਹੁੰਦਾ ਗ੍ਰੰਥੀ ਸਿੰਘਾਂ ਦਾ, ਜਿਨ੍ਹਾਂ ਦੀ ਤਨਖਾਹ ਹੀ 3000 ਰੁਪਇਆ ਦਿਨ ਦੀ, 100 ਰੁਪਇਆ ਦਿਹਾੜੀ ਬਣੀ ਜੇ ਆਪਾਂ ਲਾਈਏ?
ਗੁਜ਼ਾਰਾ ਜੀ ਬਹੁਤ ਹਾਲਾਤ ਮਾੜੀ ਆ, ਗੁਜ਼ਾਰਾ ਤਾਂ ਹੁਣ ਕਹਿ ਹੀ ਸਕਦੇ ਵੀ ਗੁਜ਼ਾਰਾ ਤਾਂ ਹੁੰਦਾ ਹੀ ਨਹੀਂ, ਸਮਝ ਲਓ ਤੁਸੀਂ ਉਹਨਾਂ ਦਾ।
ਹੂੰ।
ਜੇ ਗੁਜ਼ਾਰਾ ਕਰਦੇ ਆ, ਉਹ ਕੀ ਕਰਦੇ ਆ ਵਿਚਾਰੇ, ਕਈ ਪਿੰਡਾਂ ਵਾਲੇ ਜਿਹੜੇ ਲੋਕਲ ਕਮੇਟੀਆਂ ਉਹ ਵੀ ਇਹ ਕਹਿ ਦਿੰਦੇ ਆ ਵੀ ਤੁਸੀਂ granthi singh ਤੁਸੀਂ ਇਕੱਲੇ ਡਿਊਟੀ ਕਰ ਲਓ ਜੀ, ਤੁਸੀਂ ਜਿਹੜਾ ਡਾਲੀ ਹੈ ਉਹ ਵੀ ਤੁਸੀਂ ਆਪ ਲਿਆਇਆ ਕਰੋ।
ਹੂੰ।
ਉਹ ਡਾਲੀ ਲਿਆ ਕੇ ਕੋਈ ਜਿਹੜਾ ਦੁੱਧ ਹੁੰਦਾ ਕੋਈ ਥੋੜ੍ਹਾ ਮੋਟਾ, ਉਹ ਦੁੱਧ ਚਲੋ ਮਾੜਾ ਮੋਟਾ ਕੋਈ ਘਿਓ ਘੂ ਕੱਢ ਕੇ ਕੋਈ ਵੇਚ ਵੂਚ ਕੇ ਮਾੜਾ ਮੋਟਾ ਗੁਜ਼ਾਰਾ ਕਰਦਾ।
ਹੂੰ।
ਹੋਰ ਤਾਂ ਉਹਦਾ ਗੁਜ਼ਾਰੇ ਵਾਲਾ ਹੈ ਨਹੀਂ, ਉਹਦੇ ਕੋਲ ਕੋਈ ਸਾਧਨ ਹੀ ਕੋਈ ਨਹੀਂ।
ਹੂੰ। ਇਹ ਤਾਂ ਬਹੁਤ ਵੱਡੀ ਤਰਾਸਦੀ ਆ, ਗੁਰੂ ਘਰ ਦਾ ਵਜ਼ੀਰ ਹੋਵੇ ਤੇ ਆਪਾਂ ਕੀ ਡਾਲੀ ਕਰ ਲਿਓ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤਰਾਸਦੀ ਹੈ ਜੀ ਇਹ। ਗ੍ਰੰਥੀ ਸਿੰਘ ਅੱਧੇ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘ ਆ ਜਿਹੜੇ ਡਾਲੀ ਕਰਦੇ ਆ, ਉਹ ਡਾਲੀ ਕਰਦੇ ਆ ਆਪਦੇ ਪੇਟ ਦੀ ਖਾਤਰ, ਆਪਦੇ ਬੱਚਿਆਂ ਦੀ ਖਾਤਰ।
ਹੂੰ। ਹੂੰ। ਹੂੰ।
ਜਿਹਨੇ ਹੁਣ ਦੋ ਬੱਚੇ ਆ ਕੋਈ, ਉਹਨੇ ਮਾੜਾ ਮੋਟਾ ਪੜ੍ਹਾਉਣੇ ਆ, ਠੀਕ ਆ, ਜਾਂ ਉਹਦੇ ਕੋਈ ਬੱਚੇ ਥੋੜ੍ਹੇ ਜਿਹੇ ਵੱਡੇ ਹੋ ਗਏ, ਉਹਨੇ ਕੋਈ ਕੁੜੀਆਂ ਦੇ ਵਿਆਹ ਕਰਨੇ ਆ, ਅਤੇ ਉਹ ਫਿਰ ਉਹ ਕੋਈ ਨਾ ਕੋਈ ਹੱਲ ਕਰਦਾ ਹੀ ਉਹ ਵਿਚਾਰਾ, ਕੀ ਕਰੇ ਉਹ, ਹੋਰ ਕੁਛ ਕਰ ਹੀ ਨਹੀਂ ਸਕਦਾ।
ਜੀ। ਜੀ। ਹੂੰ। ਜੀ।
ਉਹ ਇੱਧਰੋਂ ਛੱਡ ਕੇ ਹੋਰ ਪਾਸੇ ਵੀ ਨਹੀਂ ਜਾ ਸਕਦਾ।
ਹੂੰ, ਬਿਲਕੁਲ ਜੀ।
ਜਿਹੜਾ granthi singh ਹੈ ਨਾ, ਇਹ ਜਦੋਂ ਇੱਧਰਲੀ ਲਾਈਨ 'ਚ ਲੱਗ ਜਾਂਦਾ, ਕਿਰਾਂ ਤੁਰ ਪੈਂਦਾ, ਉਹ ਹੋਰ ਪਾਸੇ ਵੀ ਨਹੀਂ ਜਾ ਸਕਦਾ। ਜਿਹੜੇ ਹੁਣ ਕੁਛ ਜਾਂਦੇ ਆ, ਜਿਹੜੇ ਰਾਗੀ ਸਿੰਘ ਹੈ ਜਾਂ ਜਿਹੜੇ ਉਹ ਕਲਾਕਾਰ ਬਣ ਗਏ ਪਿਛਲੇ ਸਮਿਆਂ ਦੇ ਵਿੱਚ, ਉਹ ਇਹੀ ਹਾਲਾਤਾਂ ਨੂੰ ਵੇਖ ਕੇ ਹੀ ਬਣਿਆ, ਉਹ ਫਿਰ ਇੱਧਰੋਂ ਦੂਜੇ ਪਾਸੇ ਜਾਂਦੇ ਆ।
ਹੂੰ। ਜੀ। ਜਦੋਂ ਇਹ ਗੱਲ ਦੱਸਦੇ ਉਦੋਂ ਵਿਵਾਦ ਖੜੇ ਹੁੰਦੇ ਆ, ਪਰ ਆਹ ਗੱਲਾਂ ਤੇ ਧਿਆਨ ਨਹੀਂ ਦਿੰਦਾ ਕੋਈ, ਕਾਰਨ ਕੀ ਰਿਹਾ।
ਹਾਂ ਹਾਂ, ਬਿਲਕੁਲ ਬਿਲਕੁਲ।
ਜੀ।
ਇਸ ਕਰਕੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ, ਬਹੁਤ ਜ਼ਿਆਦਾ। ਇਹ ਸੋਚਣਾ ਚਾਹੀਦਾ ਹੈ ਇਸ ਪਾਸੇ ਲੋਕਾਂ ਨੂੰ, ਆਮ ਲੋਕਾਂ ਨੂੰ ਸੋਚਣਾ ਚਾਹੀਦਾ। ਹੁਣ ਇੱਕ ਪਿੰਡ ਦੇ ਵਿੱਚ ਮੰਨ ਕੇ ਚੱਲੋ ਵੀ 300 ਘਰ ਹੈ, 400 ਘਰ ਹੈ, ਠੀਕ ਹੈ, ਉਸ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਗ੍ਰੰਥੀ ਹੈ।
ਜੀ। ਜੀ।
ਅਸੀਂ ਇੰਨਾ ਕੁ ਤਾਂ ਕਰ ਸਕਦੇ ਹਾਂ, ਅਸੀਂ ਇੱਕ ਮਹੀਨੇ ਦਾ 100-100 ਰੁਪਈਆ ਜੇ ਸਾਰੇ ਲੋਕ ਪਾਉਣ ਅਤੇ ਉਹ granthi singh ਦੀ ਆਰਥਿਕ ਮਦਦ ਉਹਨੂੰ ਅਸੀਂ ਅਲੱਗ ਤਨਖਾਹ ਦੇ ਸਕਦੇ ਹਾਂ।
ਹੂੰ। ਪਿੰਡ ਦੀ ਕਮੇਟੀ ਨਾਲੋਂ ਅਲੱਗ।
ਹਾਂ, ਪਰ ਪਿੰਡਾਂ ਦੇ ਵਿੱਚ ਕੀ ਹੁੰਦਾ, ਲੋਕਲ ਕਮੇਟੀਆਂ ਉਹ ਤਾਂ ਬਸ ਓਨੇ 'ਤੇ ਕਹਿੰਦੇ ਆ ਬਈ ਆ ਬਾਬਾ ਜੀ ਅਸੀਂ ਤਾਂ ਇੰਨੇ ਤੈਨੂੰ ਦੇਣੇ ਆ, ਆਹ ਤੈਨੂੰ ਇੰਨਾ ਸਿਲੰਡਰ ਦੇਣਾ, ਆਹ ਕੁਛ ਦੇਣਾ, ਆਪਦਾ ਟਾਈਮ ਪਾਸ ਕਰੋ।
ਹੂੰ। ਨਹੀਂ ਫਿਰ ਉਹ ਕਹਿੰਦੇ ਨਹੀਂ ਕਿ ਜ਼ਿਆਦਾ ਉਹਨਾਂ ਕੋਲ ਓਪਰਚੁਨਿਟੀ ਹੁੰਦੀ ਨਹੀਂ ਉਹਨਾਂ ਕੋਲ, ਹੋਰ ਉਹਨਾਂ ਕੋਲ ਥਾਵਾਂ ਨਹੀਂ ਹੁੰਦੀਆਂ ਜਾਣ ਨੂੰ, ਕਾਰਨ ਕੀ ਹੁੰਦਾ 3000 ਤੇ ਖੜੇ ਆ?
ਥਾਵਾਂ ਵੀ ਨਹੀਂ ਹੁੰਦੀਆਂ ਜੀ। ਕਈ ਗ੍ਰੰਥੀ ਸਿੰਘਾਂ ਦੇ ਵਿੱਚ ਵੀ ਇਹ ਹੁੰਦਾ ਹੈ, ਗ੍ਰੰਥੀ ਸਿੰਘਾਂ 'ਚ ਵੀ ਭੇਦਭਾਵ ਹੈਗੇ ਆ, ਜਿਹੜੇ ਮੰਨ ਕੇ ਚੱਲੋ ਕੋਈ ਜਿੱਥੇ ਕੋਈ 7-8 ਹਜ਼ਾਰ ਰੁਪਈਏ 'ਤੇ ਹੁੰਦਾ ਹੈ, ਉਹ ਅਗਲਾ ਅਗਾਂਹ ਉਦੋਂ ਘੱਟ 'ਤੇ ਆ ਜਾਂਦਾ, ਉਦੋਂ ਘੱਟ 'ਤੇ ਉਹਨਾਂ ਕੋਲ ਜਾ ਵੜਦਾ।
ਅੱਛਾ।
ਇਹੋ ਜਿਹੇ ਹਾਲਾਤ ਵੀ ਬਣੇ ਹੋਏ ਆ, ਇਹ ਹਾਲਾਤ ਵੀ ਅਸੀਂ ਵੇਖੇ ਆ ਕਈ ਕਈ ਥਾਈਂ।
ਹੂੰ। ਅੱਛਾ। ਫਿਰ ਮੁਸ਼ਕਲ ਵਿੱਚ ਰਹਿਣਾ ਪੈਂਦਾ।
ਹਾਂ।
ਤੁਸੀਂ ਸ਼ੁਰੂ ਤੋਂ ਹੀ SGPC ਨਾਲ ਤੁਸੀਂ ਵੱਲੋਂ ਲੱਗੇ ਹੋ ਕਿ ਪਹਿਲਾਂ ਤੁਸੀਂ ਵੀ ਕਮੇਟੀ ਦੇ ਅੰਡਰ ਕੰਮ ਕੀਤਾ ਕਦੇ?
ਨਹੀਂ ਜੀ, ਮੈਂ ਇੱਥੇ ਗੁਰਦੁਆਰਾ ਸਾਹਿਬ ਗੁਰੂ ਕੀ ਢਾਬ ਇੱਥੇ ਆ ਕੇ ਭਰਤੀ ਹੋਇਆ।
ਓਕੇ।
ਉਦੋਂ ਪਹਿਲਾਂ ਮੈਂ ਨਾਨਕਸਰ ਠਾਠ ਦੇ ਵਿੱਚ ਸੀਗਾ ਬਰਨਾਲੇ।
ਓਕੇ ਜੀ।
ਹਾਂਜੀ, ਉਦੋਂ ਪਹਿਲਾਂ ਸਾਡੇ ਮਾਮਾ ਜੀ ਤੋਂ ਜਿੱਥੋਂ ਮੈਂ ਪਾਠ ਸਿੱਖਿਆ ਅਤੇ ਉਹਨਾਂ ਤੋਂ ਪਾਠ ਸਿੱਖਿਆ, ਜੋ ਉਦੋਂ ਅਸੀਂ ਹਾਲਾਤ ਇਹ ਐਂ ਵੇਖਿਆ, ਕਿਉਂਕਿ ਜਿੱਥੇ ਮੇਰਾ ਮਾਮਾ ਜੀ ਪਾਠ ਕਰਦੇ ਸੀ ਉਹ ਛੋਟਾ ਪਿੰਡ ਸੀ, ਉੱਥੋਂ ਸ਼ੁਰੂਆਤ ਹੋਈ ਆਪਣੀ।
ਹੂੰ। ਹੂੰ। ਉਹ ਤੁਸੀਂ ਦੇਖਿਆ ਇਹ ਸਾਰਾ ਮਾਹੌਲ।
ਹਾਂ ਹਾਂ, ਆਪਾਂ ਨੂੰ ਪਤਾ ਹੀ ਹੁੰਦਾ ਇਹ ਚੀਜ਼ ਦਾ।
ਹੂੰ। ਫਰਕ ਕੀ ਹੁੰਦਾ ਪਿੰਡ ਦੀ ਕਮੇਟੀ ਦੇ ਜੋ granthi singh ਹੁੰਦੇ ਆ ਤੇ SGPC ਦੇ, ਫਰਕ ਕੀ ਹੁੰਦਾ?
ਹਾਂਜੀ ਹਾਂਜੀ।
SGPC ਜਿਹੜਾ ਆਇਆ ਜੀ, ਜਿਹੜੇ ਇਤਿਹਾਸਿਕ ਗੁਰਦੁਆਰਾ ਹੈ, ਜੋ ਵੀ ਕਿਤੇ ਗੁਰੂ ਸਾਹਿਬ ਗਏ ਆ, ਠੀਕ ਹੈ, ਇਤਿਹਾਸ ਦੇ ਨਾਲ ਸੰਬੰਧਿਤ ਜਿਹੜੇ ਗੁਰਦੁਆਰੇ, ਉਹ SGPC ਦੇ ਅੰਡਰ ਆਉਂਦੇ ਆ।
ਜੀ। ਜੀ। ਜੀ।
SGPC ਦੇ ਵਿੱਚ ਵੀ ਦੋ ਸੈਕਸ਼ਨ ਹੁੰਦੇ ਆ ਜੀ, ਇੱਕ 85 ਹੁੰਦਾ ਹੈ, ਇੱਕ 87 ਸੈਕਸ਼ਨ ਹੈ, ਠੀਕ ਹੈ ਜੀ।
ਜੀ। ਹੂੰ। ਅੱਛਾ ਜੀ। ਫਰਕ ਕੀ ਹੁੰਦਾ?
ਜਿਹੜਾ ਹੁਣ ਜਿਵੇਂ ਆਪਣੇ ਗੁਰੂ ਕੀ ਢਾਬ ਵਾਲਾ ਗੁਰਦੁਆਰਾ ਸਾਹਿਬ ਹੈ, ਇਹ 87 ਸੈਕਸ਼ਨ ਦੇ ਅਧੀਨ ਆਉਂਦਾ ਹੈ, ਯਾਨੀ ਕਿ ਘੱਟ ਬਜਟ ਵਾਲੇ ਗੁਰਦੁਆਰੇ।
ਓਕੇ ਜੀ। ਓਕੇ।
ਹੁਣ ਜਿਵੇਂ ਰਾਮਿਆਣਾ ਹੈ, ਇਹ ਵੀ 87 ਸੈਕਸ਼ਨ ਦੇ ਵਿੱਚ ਆਉਂਦਾ ਹੈ।
ਹੂੰ। ਓਕੇ ਜੀ।
ਜਿਹੜਾ ਮੁਕਤਸਰ ਸਾਹਿਬ ਹੈ ਗੁਰਦੁਆਰਾ, ਉਹ 85 ਸੈਕਸ਼ਨ ਦੇ ਵਿੱਚ ਆਉਂਦਾ ਹੈ।
ਠੀਕ ਹੈ ਜੀ।
ਗੋਇੰਦਵਾਲ ਸਾਹਿਬ ਹੈ, ਅਨੰਦਪੁਰ ਸਾਹਿਬ ਹੈ, ਫਤਿਹਗੜ੍ਹ ਸਾਹਿਬ ਹੈ, ਇਹ 85 ਸੈਕਸ਼ਨ ਦੇ ਵਿੱਚ ਆਉਂਦੇ ਆ ਇਹ ਗੁਰਦੁਆਰੇ।
ਹੂੰ। ਹੂੰ। ਓਕੇ।
ਇੱਕ ਲੋਕਲ ਕਮੇਟੀਆਂ ਹੁੰਦੀਆਂ ਜੀ ਪਿੰਡਾਂ ਦੇ, ਜਿਹੜੇ ਆਮ ਪਿੰਡਾਂ ਦੇ ਵਿੱਚ ਗੁਰਦੁਆਰੇ, ਜਿੱਥੇ ਪਿੰਡਾਂ ਦੇ ਜਿਹੜੇ ਲੋਕ ਹੈ ਉਹ ਕਮੇਟੀਆਂ ਬਣਾ ਲੈਂਦੇ ਆ।
ਹੂੰ। ਜੀ। ਜੀ।
ਉਹਨਾਂ ਦੇ ਵਿੱਚ ਜਿਹੜਾ ਹਾਲਾਤ ਗ੍ਰੰਥੀ ਸਿੰਘਾਂ ਦੇ, ਪਾਠੀ ਸਿੰਘਾਂ ਦੇ, ਉਹਨਾਂ ਦੇ ਵਿੱਚ ਹਾਲਾਤ ਜ਼ਿਆਦਾ ਮਾੜੇ ਆ।
ਹੂੰ, ਪਿੰਡ ਦੀਆਂ ਕਮੇਟੀਆਂ 'ਚ।
ਕੁਛ 87 ਸੈਕਸ਼ਨ ਵਾਲਿਆਂ ਦੇ ਵੀ ਮਾੜੇ ਆ। ਜਿਵੇਂ ਆਪਣੇ ਲਾ ਲਓ ਗੁਰੂ ਕੀ ਢਾਬ ਆ, ਇੱਥੇ ਥੋੜ੍ਹਾ ਬਜਟ ਠੀਕ ਹੈ, ਪਰ ਜਿਵੇਂ ਰਾਮੇਆਣੇ ਆ, ਉੱਥੇ ਬਜਟ ਘੱਟ ਹੈ, ਠੀਕ ਹੈ ਜੀ।
ਅੱਛਾ ਜੀ। ਹੂੰ। ਹੂੰ।
ਲੋਪੋ ਹੈ, ਉੱਥੇ ਬਜਟ ਘੱਟ ਹੈ। ਜਿੱਥੇ ਬਜਟ ਘੱਟ ਹੈ ਉੱਥੇ ਫਿਰ ਤਨਖਾਹ ਵੀ ਘੱਟ ਹੋਊਗੀ granthi singh ਦੀ।
ਜੀ।
ਉੱਥੇ ਸਾਰਾ ਮੰਨ ਲਓ ਉੱਥੇ ਹਾਲਾਤ, ਉਹਨਾਂ ਗ੍ਰੰਥੀ ਸਿੰਘਾਂ ਦੇ ਹਾਲਾਤ ਵੀ ਮਾੜੇ ਆ।
ਨਵੇਂ ਆਪਣੀ ਪੀੜ੍ਹੀ, ਨਵੇਂ ਨੌਜਵਾਨ ਸੰਥਿਆ ਲੈਣ ਘੱਟ ਜਾਂਦੇ ਆ, ਘੱਟ ਬਣ ਰਹੇ ਆ ਗ੍ਰੰਥੀ, ਹੁਣ granthi singh ਨਵੇਂ ਘੱਟ ਬਣ ਰਹੇ ਆ।
ਦੇਖੋ ਜੀ, ਨਵੇਂ ਜਿਹੜੇ ਹੁਣ ਆਹ ਹਾਲਾਤਾਂ ਨੂੰ ਵੇਖ ਕੇ ਨਵਾਂ ਕੋਈ ਮੁੰਡਾ granthi singh ਬਣਨਾ ਹੀ ਨਹੀਂ ਚਾਹੁੰਦਾ।
ਹੂੰ। ਪਰ
ਇੱਥੇ ਅਸੀਂ ਲਾਉਂਦੇ ਹੁੰਦੇ ਸੀ ਕਲਾਸਾਂ, ਅਸੀਂ ਮੁੰਡੇ ਇੱਕ ਤਿਆਰ ਕੀਤੇ ਸੀ ਕੋਈ ਨਵੇਂ granthi singh, ਪਰ ਉਹ ਨਹੀਂ, ਉਹ ਉੱਧਰਲੇ ਪਾਸੇ ਨਹੀਂ ਰਹੇ, ਉਹ ਕੋਈ ਨੌਕਰੀ 'ਤੇ ਲੱਗ ਗਿਆ, ਕੋਈ ਬਾਹਰ ਜਾ ਵੜਿਆ ਜੀ।
ਹੂੰ।
ਕਰਦਾ ਹੀ ਨਹੀਂ ਇਹ ਕੰਮ। ਅਕਸਰ ਹਰ ਇੱਕ ਬੰਦੇ ਨੂੰ ਲੋੜ, ਪੈਸੇ ਦੀ ਲੋੜ ਤਾਂ ਹੈਗੀ ਆ ਨਾ, ਹਰ ਬੰਦੇ ਨੇ ਘਰ ਤਾਂ ਚਲਾਉਣਾ ਹੀ ਆਪਦਾ ਕਿਸ ਹਿਸਾਬ ਦੇ ਨਾਲ।
ਬਿਲਕੁਲ। ਹੂੰ।
ਫਿਰ ਉਹ ਉਹਨਾਂ ਨੂੰ ਪਤਾ ਵੀ ਇੱਧਰ ਹਾਲਾਤ ਮਾੜੇ ਆ, ਵੀ ਇੱਥੇ ਕਿਸੇ ਨੇ ਤਨਖਾਹ ਨਹੀਂ ਦੇਣੀ ਯਾਰ, ਕੋਈ ਫਾਇਦਾ ਨਹੀਂ ਆਪਾਂ ਨੂੰ, ਵੀ ਆਪਾਂ ਹੋਰ ਕੰਮ ਕਰ ਲਓ ਕੋਈ।
ਹੂੰ। ਜੀ।
ਹੁਣ ਮੇਰਾ ਬੇਟਾ ਹੈ ਮੇਰਾ, ਉਹਨੇ ਕੈਮੀਕਲ ਇੰਜੀਨੀਅਰ ਦਾ ਡਿਪਲੋਮਾ ਕੀਤਾ ਹੈ, ਚਲੋ ਉਹ ਦੂਜੇ ਪਾਸੇ ਨੌਕਰੀ ਮਿਲ ਗਈ ਉਹਨਾਂ ਨੂੰ, ਪਰ ਇੱਧਰਲੇ ਪਾਸੇ ਤਾਂ ਫਿਰ ਬੇਟਾ ਵੀ ਕਿੱਥੋਂ ਆ ਜਾਂਦਾ, ਹਾਲਾਤ ਕੋਈ ਐਡੇ ਚੰਗੇ ਨਹੀਂ।
ਹੂੰ। ਜੀ। ਹੂੰ। ਜਦੋਂ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਸ਼ੁਰੂ ਹੁੰਦੀਆਂ, ਲੜੀਵਾਰ ਅਖੰਡ ਪਾਠ ਸਾਹਿਬ ਹੁੰਦੇ ਆ, ਉਦੋਂ ਕਮੀ ਮਹਿਸੂਸ ਹੁੰਦੀ ਆ, ਉਦੋਂ ਆਹੀ ਕਾਰਨ ਆ ਮੇਨ ਕਿ ਨਵੇਂ ਘੱਟ ਬਣ ਰਹੇ ਆ।
ਦੇਖੋ ਜੀ, ਕਮੀ ਤਾਂ ਇਹ ਕਮੀਆਂ ਦੂਰ ਕਰਨੀਆਂ ਚਾਹੀਦੀਆਂ ਆਪਣੀ ਸਿੱਖ ਕੌਮ ਨੂੰ। ਜਿਹੜਾ ਆਪਾਂ ਕਹਿ ਦਿੰਦੇ ਹਾਂ, ਹਾਂਜੀ ਪੰਜਾਬ ਬਚਾਓ, ਭਈਏ ਭਜਾਓ, ਪੰਜਾਬ ਬਚਾਓ।
ਹੂੰ।
ਮੈਂ ਨਾ ਯਾਰ ਤੁਸੀਂ ਬਾਈ ਜੀ ਦੇਖ ਲਓ, ਉੱਥੇ ਅੱਧੇ ਭਈਏ ਗ੍ਰੰਥੀ ਬਣੇ ਆ ਜੀ, ਅੱਧੇ ਭਈਏ ਗ੍ਰੰਥੀ ਹੈ ਬਹੁਤ ਥਾਈਂ, ਜਿੱਥੇ ਇਹ ਲੜੀਆਂ ਚੱਲਦੀਆਂ ਹੈ, ਜਿੱਥੇ ਅਖੰਡ ਪਾਠ ਦੀਆਂ ਲੜੀਆਂ ਚੱਲ ਰਹੀਆਂ, ਅਕੋਤਰੀਆਂ ਚੱਲਦੀਆਂ।
ਅੱਛਾ।
ਵੈਸੇ ਅਕੋਤਰੀਆਂ ਵਾਲਾ ਕੋਈ ਰਹਿਤ ਮਰਜ਼ਾਦਾ ਵਿੱਚ ਕੋਈ ਅਕੋਤਰੀ ਜ਼ਰੂਰੀ ਨਹੀਂ। ਅਕੋਤਰੀਆਂ ਵਾਲਾ ਜਿਹੜਾ ਇਹ ਨਾ ਸਾਰਾ ਸਿਸਟਮ ਗਲਤ ਹੈ, ਇਹਦਾ ਇੱਕ ਬਿਜ਼ਨਸ ਬਣਾਇਆ ਵਾ ਜੀ ਪੈਸੇ ਦੀ ਖਾਤਰ, ਸਿਰਫ ਪੈਸੇ ਦਾ, ਪੈਸੇ ਦੇ ਖਾਤਰ, ਪੈਸੇ ਦੇ ਉੱਤੇ ਹੀ ਹੈ ਉਹਨਾਂ ਨੂੰ ਕਿ ਇਹ ਕੀ ਮੰਨ ਕੇ ਚੱਲੋ ਉੱਥੇ ਅੱਧੇ ਭਈਏ ਗ੍ਰੰਥੀ ਹੈ, ਉਹ ਤਾਂ ਗ੍ਰੰਥੀ ਵੀ ਨਹੀਂ ਪੂਰੇ, ਉਹਨਾਂ ਨੂੰ ਕਿਹੜਾ ਕੋਈ ਗੁਰੂ ਗ੍ਰੰਥ ਸਾਹਿਬ ਬਾਰੇ ਨੌਲੇਜ ਆ ਕੋਈ।
ਅੱਛਾ, ਹੈ ਨਹੀਂ। ਹੂੰ। ਨਹੀਂ, ਫਿਰ ਜਿਹੜੇ ਉਹ ਬਹੀਏ ਗ੍ਰੰਥੀ ਬਣਦੇ ਆ, ਉਹਨਾਂ ਨੂੰ ਨੌਲੇਜ ਹੁੰਦੀ ਆ, ਪੜ੍ਹਾਈ ਕਰਦੇ ਹੋ ਕੋਈ?
ਉਹ ਥੋੜ੍ਹਾ ਮੋਟਾ ਪੜ੍ਹ ਕੇ ਜੀ, ਕਿਸੇ ਤੋਂ ਮਾੜਾ ਮੋਟਾ ਪੜ੍ਹ ਕੇ ਬਸ ਬਣ ਜਾਂਦੇ ਆ ਉਹ। ਜਿਹੜੇ ਉਹ ਲੋਕ ਆ, ਜਿਹੜੇ ਉਹ ਬਾਬੇ ਆ ਜਿਹੜੇ ਜਿਨ੍ਹਾਂ ਨੇ ਕੋਤਰੀਆਂ ਕਰਾਉਣੀਆਂ, ਉਹਨਾਂ ਨੂੰ ਕੋਈ ਐਡੇ granthi singh ਦੀ ਲੋੜ ਵੀ ਨਹੀਂ ਹੁੰਦੀ।
ਅੱਛਾ।
ਉਹਨਾਂ ਦਾ ਤਾਂ ਬਸ ਟਾਈਮ ਪਾਸ ਹੋਣਾ ਚਾਹੀਦਾ। ਉਹਨਾਂ ਨੇ ਪੈਸੇ ਥੋੜ੍ਹੇ ਦੇਣੇ ਆ, ਵਿੱਚੋਂ ਕਮਾਈ ਕਰਨੀ ਆ ਉਹਨਾਂ ਨੇ।
ਹੂੰ। ਹੂੰ।
ਇਹ ਹਾਲਾਤ ਹੈ
ਉੱਧਰਲੇ ਪਾਸੇ ਧਿਆਨ ਨਹੀਂ ਦਿੱਤਾ ਜਾਂਦਾ।
ਬਿਲਕੁਲ, ਇਹ ਸੱਚਾਈ ਹੈ ਬਿਲਕੁਲ। ਇਸ ਪਾਸੇ ਕਿਸੇ ਦਾ ਕੋਈ ਧਿਆਨ ਨਹੀਂ। ਨਵੇਂ ਮੁੰਡੇ ਬਿਲਕੁਲ ਗ੍ਰੰਥੀ ਨਹੀਂ ਬਣ ਰਹੇ। ਕਹਿੰਦੇ ਆ ਜੀ ਗ੍ਰੰਥੀ ਸਿੰਘਾਂ ਨੂੰ, ਸਾਨੂੰ ਆ ਕੇ ਕਹਿੰਦੇ ਜਾਂ ਕੋਈ ਕਹਿੰਦੇ ਵੀ ਤੁਸੀਂ ਗ੍ਰੰਥੀ ਸਿੰਘ ਨਵੇਂ ਮੁੰਡੇ ਤਿਆਰ ਕਰੋ, ਨਵੇਂ ਮੁੰਡੇ ਬਣਾਓ। ਯਾਰ ਬਣ ਕੇ ਉਹ ਜਾਣਗੇ ਕਿੱਥੇ? ਉਹਨਾਂ ਨੂੰ ਅਗਲਾ ਅਗਾਂਹ ਅੱਗਾ ਨਹੀਂ ਦਿਸ ਰਿਹਾ, ਇਹ ਕੌਮ ਦੇ ਵਿੱਚ ਅੱਗੇ ਨਹੀਂ ਦਿਸ ਰਿਹਾ।
ਹੂੰ।
ਮੇਰੀ ਬੇਨਤੀ ਆ ਜਿਹੜੇ NRI ਵੀਰ ਹੈ ਜਾਂ ਜਿਹੜੇ ਬਾਹਰਲੇ ਲੋਕ ਹੈ, ਠੀਕ ਹੈ ਨਾ, ਉਹ ਆਪਣੀ ਜਿਹੜੀ ਕੌਮ ਹੈ ਨਾ, ਉਹਨੂੰ ਕੌਮ ਨੂੰ ਇਹ ਸਰਮਾਇਆ ਹੈ ਕੌਮ ਦਾ ਜਿਹੜੇ ਗ੍ਰੰਥੀ ਸਿੰਘ ਹੈ, ਠੀਕ ਹੈ।
ਹੂੰ। ਹੂੰ।
ਦੇਖੋ ਆਪਣਾ ਜਨਮ ਹੈ ਜਿਹੜਾ, ਜਨਮ ਤੋਂ ਲੈ ਕੇ, ਠੀਕ ਹੈ, ਮਰਨ ਤੱਕ ਗ੍ਰੰਥੀ ਸਿੰਘ ਦੀ ਸਾਨੂੰ ਲੋੜ ਪੈਂਦੀ ਹੈ ਜੀ।
ਹੂੰ। ਜੀ।
ਇਹਨੂੰ ਬਚਾਉਣਾ ਬਿਲਕੁਲ ਜ਼ਰੂਰੀ ਹੈ। ਇਹ ਬਹੁਤ ਹੀ ਮਾੜੀ ਗੱਲ ਹੈ।
ਹੂੰ। ਜੀ। ਥੋੜ੍ਹਾ ਜਿਹਾ ਨਾ।
ਹੁਣ ਸਾਨੂੰ ਕੀ ਹੋਇਆ, ਥੋੜ੍ਹਾ ਚਿਰ ਪਹਿਲਾਂ ਸਾਨੂੰ ਇੱਥੇ ਸਾਨੂੰ ਆਪ ਨੂੰ ਨਹੀਂ ਗ੍ਰੰਥੀ ਸਿੰਘ ਮਿਲਿਆ ਸੀ।
ਅੱਛਾ ਜੀ।
ਕਿਸੇ ਦੇ ਮਰਗ ਹੋ ਗਈ ਸੀ, ਉਹਨਾਂ ਦੇ ਮੌਕੇ 'ਤੇ ਜਦੋਂ ਮਰਗ ਦਾ ਭੋਗ ਪਾਉਣਾ ਸੀ, ਸਾਡੇ ਨੇੜੇ ਤੇੜੇ ਪਿੰਡਾਂ 'ਚ ਗ੍ਰੰਥੀ ਹੈ ਨਹੀਂ ਕੋਈ।
ਜਿਵੇਂ ਤੁਹਾਡੇ ਲਿੰਕ ਵਿੱਚ ਹੋਣਗੇ ਜਿਨ੍ਹਾਂ ਦੀ ਤਨਖਾਹ ਤੁਸੀਂ ਕਹੀ ਆ 3000 ਆ ਜਾਂ 5000 ਆ, ਉਹ ਫਿਰ ਗੁਜ਼ਾਰਾ ਕਿਵੇਂ ਕਰਦੇ ਆ? ਕਦੇ ਜੇ ਘਰੇ ਤਾਂ ਹਜ਼ਾਰਾਂ ਖਰਚੇ ਹੁੰਦੇ, ਜੇ ਕਿਸੇ ਨੇ ਮੁੰਡੇ ਦਾ ਵਿਆਹ ਕਰਨਾ ਜਾਂ ਬੇਟੀ ਦਾ ਵਿਆਹ ਕਰਨਾ, ਫਿਰ ਉਹਨਾਂ ਦਾ ਤਾਂ ਬਹੁਤ ਔਖਾ ਹੋਊ ਸਿਸਟਮ।
ਉਹ ਗੁਜ਼ਾਰਾ ਮੈਂ ਬਹੁਤ ਜ਼ਿਆਦਾ ਔਖਾ ਜੀ ਉਹਨਾਂ ਦਾ। ਉਹ ਤਾਂ ਆਮ ਇੱਕ ਦਿਹਾੜੀਦਾਰ ਨਾਲੋਂ, ਇੱਕ ਮਜ਼ਦੂਰ ਨਾਲੋਂ ਉਹਨਾਂ ਦੀ ਹਾਲਾਤ ਭੈੜੇ ਆ। ਆਮ ਦਿਹਾੜੀਦਾਰ ਨਾਲੋਂ ਵੀ ਹਾਲਾਤ ਉਹਨਾਂ ਦੇ ਭੈੜੇ ਆ।
ਹੂੰ।
ਦੇਖੋ ਜੇ ਆਮ ਦਿਹਾੜੀ ਹੈ, ਚਲੋ 400 ਰੁਪਈਆ ਹੈ ਨਾ, 300-400, 400 ਰੁਪਈਆ ਤਾਂ ਹੈਗੀ ਹੋਈ ਹੈ।
ਹੂੰ।
ਕੋਈ 500 ਵੀ ਹੁਣ ਤਾਂ 500 ਲਈ ਜਾਂਦੇ। ਚਲੋ ਜੇ 500 ਰੁਪਈਆ ਦਿਹਾੜੀ ਹੈ, 400 ਦਿਹਾੜੀ ਹੈ, ਉਹ ਵੀ 12,000 ਰੁਪਈਆ ਬਣਾਉਂਦਾ ਮਹੀਨੇ ਦਾ, 15,000 ਬਣਾਉਂਦਾ, ਠੀਕ ਹੈ।
ਜੀ। ਹੂੰ। ਬਿਲਕੁਲ।
ਉਹ ਆਪਦਾ ਖਰਚਾ ਕੱਢ ਕੇ ਚਲੋ 5-4 ਹਜ਼ਾਰ ਰੁਪਈਆ ਆਪਦਾ ਸੇਵ ਕਰ ਸਕਦਾ ਬੰਦਾ।
ਹੂੰ।
ਅਤੇ ਇੱਧਰ ਤਾਂ ਇੰਨੇ ਹਾਲਾਤ ਆ, ਜਿਹੜਾ 5-7 ਹਜ਼ਾਰ ਰੁਪਈਏ ਦੇ ਵਿੱਚ ਕੀ ਕਰੂਗਾ?
ਜੀ। ਬਹੁਤ ਮੁਸ਼ਕਲ ਹੁੰਦੀ ਆ।
ਅੱਜ ਦਾ ਜਿਹੜਾ ਜ਼ਮਾਨਾ ਕੋਈ ਇਹ ਨਹੀਂ, ਆਪਾਂ ਨੂੰ ਘੱਟੋ ਘੱਟ ਨਾ ਬਾਹਲਾ ਤਾਂ ਜਿਹੜੀ ਤਨਖਾਹ ਉਹਦੇ ਨਾਲ ਘਰ ਦਾ ਗੁਜ਼ਾਰਾ ਹੀ ਨਹੀਂ, ਇਕੱਲੇ ਘਰ ਦਾ ਗੁਜ਼ਾਰਾ ਨਹੀਂ ਹੋਣਾ ਚਾਹੀਦਾ।
ਸਾਰਾ ਕੁਛ ਚਾਹੀਦਾ।
ਆਪਾਂ ਨੂੰ 2-4 ਹਜ਼ਾਰ ਰੁਪਈਆ ਆਪਾਂ ਨੂੰ ਸੇਵ ਵੀ ਹੋਣਾ ਚਾਹੀਦਾ ਆਪਣੇ ਕੋਲੇ। ਕੱਲ੍ਹ ਨੂੰ ਕੋਈ ਲੋੜ ਪੈ ਜੇ, ਕੱਲ੍ਹ ਨੂੰ ਕੋਈ ਐਮਰਜੈਂਸੀ ਲੋੜ ਪੈ ਜੇ, ਕੋਈ ਬੰਦਾ ਬਿਮਾਰ ਠਮਾਰ ਹੋ ਜੇ, ਉਹ ਕਿਹਦੇ ਕੋਲੇ ਹੱਥ ਅੱਡੂਗਾ ਜੀ ਉਹ?
ਬਿਲਕੁਲ, ਬੰਦਾ ਬਿਮਾਰ ਸ਼ਮਾਰ ਹੋ ਜੇ। ਹੂੰ। ਹੁੰਦਾ ਵੀ ਹੋਣਾ, ਅਕਸਰ ਇਹ ਹੁੰਦਾ ਹੋਣਾ।
ਹੈਂ, ਹੁੰਦਾ ਹੀ ਹੈ ਜੀ, ਬਿਲਕੁਲ ਹੁੰਦਾ। ਜਿਹੜਾ ਮਾੜਾ ਬੰਦਾ ਹੈ ਉਹਨੂੰ ਬਿਮਾਰੀਆਂ ਵੀ ਇਹੋ ਜ਼ਿਆਦਾ ਚੁੰਬੜਦੀਆਂ ਜੀ, ਕੁਦਰਤੀ ਗੱਲ ਹੈ।
ਹੂੰ।
ਜਿਹੜਾ ਮਾੜਾ ਬੰਦਾ ਹੈ ਉਹਨੂੰ ਬਿਮਾਰੀਆਂ ਲੱਗਦੀਆਂ ਹੀ ਹੈ, ਕਿਉਂਕਿ ਉਹਦਾ ਖਾਣ ਪੀਣ ਕੋਈ ਉਹਦਾ ਹਾਲਾਤ ਉਹ ਜਿਹੇ ਹੈ, ਉਹਨੇ ਚੀਜ਼ਾਂ ਹੀ ਉਹ ਜਿਹੀਆਂ ਖਾਣੀਆਂ।
ਕੋਈ ਸੰਸਥਾ ਨਹੀਂ ਬਣੀ ਗ੍ਰੰਥੀ ਸਿੰਘਾਂ ਦਾ ਇਸ ਸੇਵਾ ਸੰਭਾਲ ਕਰਨ ਵਾਲੀ, ਜਾਂ ਕੁਛ ਗ੍ਰੰਥੀ ਸਿੰਘਾਂ ਦਾ ਹੀ ਆਪਦਾ ਉਹਨਾਂ ਦਾ ਕੋਈ ਗਰੁੱਪ ਬਣਿਆ ਹੋਵੇ?
ਨਹੀਂ, ਕੋਈ ਗਰੁੱਪ ਨਹੀਂ ਬਣਿਆ ਜੀ। ਆਹ ਪਿਛਲੇ ਸਮੇਂ ਦੇ ਵਿੱਚ ਚਲੋ ਜਿਹੜੇ ਮੀਡੀਆ ਵਾਲੇ ਆ, ਇਹ ਥੋੜ੍ਹਾ ਜਿਹਾ ਆਵਾਜ਼ ਚੱਕ ਰਹੇ ਆ ਕੁਛ ਨਾ ਕੁਛ।
ਹੂੰ। ਹੂੰ।
ਕਈ ਥਾਈਂ ਗ੍ਰੰਥੀਆਂ ਦਾ ਇੱਕ ਦੂਜੇ ਨੂੰ ਵੇਖ ਕੇ, ਜਿਵੇਂ ਹੁਣ ਕਿਸੇ ਨੇ ਕੋਈ ਸਤਿਕਾਰ ਮਾਣ ਸਤਿਕਾਰ ਕਰਤਾ granthi singh ਦਾ, ਉਹਨਾਂ ਨੂੰ ਵੇਖ ਕੇ ਸ਼ਾਇਦ ਕੋਈ ਕਮੇਟੀਆਂ ਵਾਲੇ ਦੂਜੇ ਵੀ ਇੱਧਰ ਉੱਧਰ ਉਹ ਜਿਹਾ ਕੰਮ ਕਰ ਲੈਣ।
ਹੂੰ। ਜੋ ਕਈ ਥਾਵਾਂ ਤੇ ਵੇਖਦੇ ਆ।
ਹਾਂ, ਦੇਖ ਕੇ ਮੰਨ ਕੇ ਚੱਲੋ ਵੀ ਇਹ ਵਧੀਆ ਗੱਲ ਆ ਜਿਹੜਾ ਤੁਸੀਂ ਵੀ ਇਹ ਗ੍ਰੰਥੀ ਸਿੰਘਾਂ ਵਾਲਾ ਜਿਹੜਾ ਮੁੱਦਾ ਚੁੱਕਿਆ, ਇਹ ਸਾਰੇ ਪੱਤਰਕਾਰਾਂ ਨੂੰ ਇਹ ਚੁੱਕਣਾ ਚਾਹੀਦਾ। ਇਹ ਚੀਜ਼ ਦਾ ਦੱਸਣਾ ਚਾਹੀਦਾ ਵੀ ਭਾਈ ਜਿਹੜਾ ਗ੍ਰੰਥੀ ਸਿੰਘਾਂ ਦੇ ਇਹ ਆਉਣ ਵਾਲੀ ਪੀੜ੍ਹੀ ਆ ਆਪਣੀ, ਇਹ ਗ੍ਰੰਥੀ ਸਿੰਘਾਂ ਨੂੰ ਸੰਭਾਲ ਲਓ।
ਹੂੰ।
ਗ੍ਰੰਥੀ ਸਿੰਘ ਨੂੰ ਕਿੱਡਾ ਵੱਡਾ ਦਰਜਾ ਦਿੱਤਾ ਜਾਂਦਾ ਸੀ ਗੁਰੂ ਦੇ ਵਜ਼ੀਰ ਦਾ, ਅਤੇ ਹਾਲਾਤ ਇੰਨੇ ਮਾੜੇ ਆ ਵੀ ਗੁਰੂ ਦੇ ਵਜ਼ੀਰ ਦਾ ਕਿੱਥੇ ਇੱਕ granthi singh ਅਤੇ ਇੱਕ ਟਰੱਕ ਡਰਾਈਵਰ, ਇਹਨਾਂ ਨੂੰ ਤਾਂ ਅਗਲਾ ਊਂ ਹੀ ਸਮਝਦਾ ਬੈਕਵਰਡ ਹੀ ਵੀ ਇਹ ਕੋਈ ਖਾਸ ਨਹੀਂ ਯਾਰ, ਵੀ ਇਹ ਤਾਂ ਬਸ ਮੰਨ ਲਓ ਬੈਕਵਰਡ ਹੀ ਇਹਨੂੰ ਸਮਝਦਾ ਅਗਲਾ।
ਹੂੰ। ਹੂੰ। ਹੂੰ।
granthi singh ਨੂੰ ਅਤੇ ਟਰੱਕ ਡਰਾਈਵਰ ਨੂੰ ਇੱਕੋ ਜਿਹੇ ਦਰਜੇ ਦਿੰਦੇ ਆ ਲੋਕ,
ਹੂੰ। ਸਤਿਕਾਰ ਨਹੀਂ ਮਿਲਦਾ।
ਕੋਈ ਸਤਿਕਾਰ ਨਹੀਂ ਮਿਲਦਾ ਇਹਨਾਂ ਨੂੰ, ਬਿਲਕੁਲ ਹੀ ਸਤਿਕਾਰ ਹੈ ਨਹੀਂ ਗਾ।
ਇੱਕ ਆਪਾਂ ਦੇਖਦੇ ਹਾਂ ਵਿਆਹਾਂ ਦੇ ਵਿੱਚ ਡੀਜਿਆਂ ਦੇ ਉੱਤੋਂ ਬਹੁਤ ਨੋਟ ਵਾਰਦੇ ਆ, ਪਰ ਜਦੋਂ ਉਸੇ ਘਰ ਦੇ ਵਿੱਚ ਇੱਕ granthi singh ਨੂੰ ਸੇਵਾ ਦੇਣੀ ਹੁੰਦੀ ਆ ਤਾਂ ਬੜਾ ਨਾਪ ਤੋਲ ਕਰਦੇ ਆ।
ਹਾਂ ਬਿਲਕੁਲ, ਇਹ ਸਹੀ ਹੈ ਗੱਲ ਤੁਹਾਡੀ।
ਹੂੰ।
ਹਾਲਾਤ ਮਾੜੇ ਆ। ਰਾਗੀ ਸਿੰਘ ਨੂੰ, ਜੇ ਰਾਗੀ ਸਿੰਘ ਨੂੰ ਮੱਥਾ ਟੇਕਣਾ ਹੈ, ਉਹ 'ਚ ਵੀ 10 ਰੁਪਈਆਂ ਦਾ, ਜਾਂ ਅਗਲਾ ਮਹਾਰਾਜ ਨੂੰ ਵੀ ਮੱਥਾ ਟੇਕਣਾ ਨਾ, ਉਹਦੇ ਵਿੱਚ ਪਹਿਲਾਂ ਬਟੂਆ ਵੇਖ ਕੇ ਅਗਲਾ ਵੇਖਦਾ ਵੀ ਨੋਟ ਥੋੜ੍ਹਾ ਜਿਹਾ ਵੀ ਨਰਮ ਕਿਹੜਾ ਹੈ।
ਹੂੰ। ਹੂੰ। ਜੀ।
ਹਾਂ, ਕਿੱਥੇ ਤਾਂ ਆਪਾਂ ਨੂੰ ਚਾਹੀਦਾ ਵੀ ਆਪਾਂ ਨੂੰ ਇਹ ਸੋਚ ਹੋਣੀ ਚਾਹੀਦੀ ਵੀ ਆਪਾਂ ਗੁਰੂ ਸਾਹਿਬ ਤੋਂ ਲੈਣੀ ਆ ਹਰ ਇੱਕ ਚੀਜ਼ ਹੈ ਨਾ, ਉਹਦਾ ਦਿੱਤਾ ਆਪਾਂ ਖਾਂਦੇ ਹਾਂ, ਪਤਾ ਨਹੀਂ ਕਦੋਂ ਉਹਦਾ ਦਿੱਤਾ ਆਪਾਂ ਐਉਂ ਖਾਂਦੇ ਹਾਂ ਵੀ ਇਹ ਜਿਹੜਾ ਸਾਹ ਹੈ ਇਹ ਪਤਾ ਨਹੀਂ ਕਦੋਂ ਬੰਦ ਹੋ ਜਾਣਾ।
ਬਿਲਕੁਲ।
ਹਮ ਆਦਮੀ ਹਾਂ ਇੱਕਦਮ ਹੀ ਮੋਹਲਤ ਮੌਤ ਨਾ ਜਾਣਾ, ਹੈ ਨਾ, ਵੀ ਇਹਦਾ ਆਪਾਂ ਨੂੰ ਕੋਈ ਪਤਾ ਨਹੀਂ ਵੀ ਸਾਹ ਦੂਜਾ ਆਵੇ ਕਿ ਨਾ ਆਵੇ।
ਬਿਲਕੁਲ। ਹੂੰ।
ਹੈਂ, ਉਸ ਹਿਸਾਬ ਦੇ ਨਾਲ ਤਾਂ ਆਪਾਂ ਨੂੰ ਯਾਰ ਮਹਾਰਾਜ ਦਾ ਤਾਂ ਸੋਚਣਾ ਚਾਹੀਦਾ ਹੈ। ਕੋਈ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਤਾਂ ਅਗਲਾ ਪਹਿਲਾਂ ਬਟੂਆ ਕੱਢੂਗਾ, ਵਿੱਚੋਂ ਨੋਟ ਵੇਖੂਗਾ, ਜਿਹੜਾ ਨਰਮ ਜਿਹਾ ਨੋਟ ਆ ਉਹੀ ਰਾਗੀ ਨੂੰ ਦੇਣਾ, ਉਹੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ।
ਹੂੰ। ਹੂੰ।
ਇਹੋ ਜਿਹੀ ਸੋਚ ਹੈ ਲੋਕਾਂ ਦੀ, ਇਹ ਸੱਚਾਈ ਹੈ ਬਿਲਕੁਲ।
ਜੀ। ਜੇ ਗ੍ਰੰਥੀ ਸਿੰਘਾਂ ਦੀ ਤਨਖਾਹ ਲਾਈਕ ਇਹ ਤੋਂ ਵੱਧ ਹੋਵੇ ਤਾਂ ਫਿਰ ਉਹ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਿਵੇਂ ਕਰ ਸਕਦੇ ਆ? ਅਕਸਰ ਮੇਨ ਤਾਂ ਕੰਮ ਤਾਂ ਇਹੀ ਆ ਗ੍ਰੰਥੀ ਸਿੰਘਾਂ ਦਾ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ।
ਦੇਖੋ ਜੀ, ਬਿਲਕੁਲ ਬਿਲਕੁਲ ਬਿਲਕੁਲ।
ਜੀ।
ਦੇਖੋ ਜੀ, ਜੇ granthi singh ਦੀ ਤਨਖਾਹ ਮੰਨ ਕੇ ਚੱਲੋ 30,000 ਰੁਪਇਆ ਤਨਖਾਹ, ਠੀਕ ਹੈ, ਉਹ ਹੋਰਾਂ ਬੱਚਿਆਂ ਨੂੰ ਵੀ ਪ੍ਰੇਰੂਗਾ, ਪਿੰਡ ਦੇ ਵਿੱਚੋਂ ਵੀ ਪ੍ਰੇਰੂਗਾ, ਪਿੰਡ ਦੇ ਵਿੱਚ ਜਿਹੜੇ ਬੱਚੇ ਆ ਉਹ ਵੀ ਇਹ ਲਾਈਨ 'ਤੇ ਲੱਗਣਗੇ, ਉਹ ਵੀ ਇਸ ਲਾਈਨ ਦੇ ਵਿੱਚ ਆਉਣਗੇ ਵੀ ਚਲੋ ਯਾਰ ਇੱਧਰ ਰੁਜ਼ਗਾਰ ਚੰਗਾ ਵੀ 25-30 ਹਜ਼ਾਰ ਰੁਪਇਆ ਤਨਖਾਹ, ਜੇ ਆਪਾਂ ਕਿਤੇ ਆਪਾਂ ਅੱਜ ਗ੍ਰੰਥੀ ਬਣ ਜਾਈਏ, ਆਪਾਂ ਕੋਈ ਰਾਗੀ ਸਿੰਘ ਬਣ ਜਾਈਏ, ਠੀਕ ਹੈ, ਆਪਾਂ ਢਾਡੀ ਬਣ ਜਾਈਏ, ਕਵਿਸ਼ਰ ਬਣ ਜਾਈਏ, ਆਪਾਂ ਨੂੰ ਜਦੋਂ ਇਹ ਬਾਬਾ ਜੀ 25-30 ਹਜ਼ਾਰ ਰੁਪਏ ਲੈ ਰਹੇ ਆ, ਆਪਾਂ ਨੂੰ ਆਮ ਪਿੰਡ ਦੇ ਵਿੱਚ ਆਪਾਂ ਵੀ ਜੇ ਕਿਤੇ ਡਿਊਟੀ ਕਰਾਂਗੇ ਆਪਾਂ ਵੀ 25-30 ਹਜ਼ਾਰ ਰੁਪਇਆ ਲੈ ਸਕਾਂਗੇ, ਹੋਰ ਮੁੰਡੇ ਨਵੇਂ ਬਣਾਵਾਂਗੇ, ਇੱਧਰਲੇ ਪਾਸੇ ਹੋਰ ਪ੍ਰੇਰਨਾ ਕਰਾਂਗੇ ਲੋਕਾਂ ਨੂੰ।
ਹੂੰ। ਮਿਨੀਮਮ। ਹੂੰ। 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 ਜੀ। ਹੂੰ।
ਇਹ ਤਾਂ ਆਟੋਮੈਟਿਕ ਹੀ ਹੋ ਜਾਣਾ ਜੀ।
ਜੀ।
ਹੁਣ ਜਦੋਂ ਆਪਦਾ ਟਾਈਮ ਹੀ ਨਹੀਂ ਲੱਗ ਰਿਹਾ ਬੰਦੇ ਦਾ, ਹੁਣ ਜਿਹੜਾ ਕਿੱਥੇ granthi singh ਆ, ਉਹ ਜਦੋਂ ਮੰਨ ਲਓ 2-3 ਹਜ਼ਾਰ ਰੁਪਏ ਤਨਖਾਹ 'ਤੇ ਆ, ਉਹ ਸੁਬਾਹ ਸ਼ਾਮ ਉਹਨੇ ਡਾਲੀ ਲਿਆਉਣੀ ਆ, ਠੀਕ ਹੈ।
ਹੂੰ। ਹੂੰ। ਹੂੰ।
ਪਹਿਲਾਂ 4 ਵਜੇ ਉੱਠ ਕੇ ਲੋਕਾਂ ਦੀ ਸੁੱਖ ਮੰਗਦਾ ਉਹ, ਠੀਕ ਹੈ ਜੀ, ਨਿਤਨੇਮ ਕਰਦੇ ਆ, ਅਰਦਾਸ ਬੇਨਤੀਆਂ ਕਰਦਾ, ਸਰਬੱਤ ਦੇ ਭਲੇ ਦੀ ਅਰਦਾਸ ਕਰਦਾ granthi singh.
ਹੂੰ।
ਉਹ ਤੋਂ ਬਾਅਦ ਦੇ ਵਿੱਚ ਉਹ ਫਿਰ ਡਾਲੀ ਨੂੰ ਤੁਰ ਜਾਂਦਾ, ਫਿਰ ਉਹਦੇ ਕੋਲ ਤਾਂ ਸਮਾਂ ਹੀ ਨਹੀਂ ਬਚਦਾ, ਕੀ ਕਰੂਗਾ ਜੀ ਉਹ?
ਹੂੰ। ਬਿਲਕੁਲ।
ਸ਼ਾਮ ਨੂੰ ਫਿਰ ਟਾਈਮ ਹੋ ਗਿਆ, ਸ਼ਾਮ ਨੂੰ ਫਿਰ ਉਹਨੇ ਡਾਲੀ ਲਿਆਉਣੀ ਆ, ਡਾਲੀ ਉਹ ਲਿਆਉਂਦਾ ਆਪਦੇ ਪੇਟ ਦਾ ਮਾਰਾ, ਆਪਦੇ ਰੁਜ਼ਗਾਰ ਦਾ ਮਾਰਾ।
ਹੂੰ।
ਫਿਰ ਉਹ ਆਪੇ ਇਸ ਪਾਸੇ ਬੱਚਿਆਂ ਨੂੰ ਵੀ ਪ੍ਰੇਰਿਤ ਕਰੂਗਾ ਅਤੇ ਬੱਚੇ ਵੀ ਇੱਧਰ ਆਉਣਗੇ, ਬੱਚੇ ਵੀ ਇੱਧਰ, ਹਾਂ, ਨਸ਼ਿਆਂ ਤੋਂ ਵੀ ਬਚਣਗੇ।
ਜੀ, ਨਸ਼ਿਆਂ ਤੋਂ ਵੀ ਬਚਣਗੇ, ਗੁਰੂ ਨਾਲ ਜੁੜਨਗੇ ਤਾਂ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਜਦੋਂ ਆਪਾਂ ਬੱਚੇ ਨੂੰ, ਬੱਚਾ ਇਹ ਲਾਈਨ 'ਤੇ ਨਹੀਂ ਆਉਂਦਾ, ਠੀਕ ਹੈ, ਕੋਈ granthi singh ਜਾਂ ਇੱਧਰਲੇ ਪਾਸੇ ਨਹੀਂ ਬੱਚਾ ਬਣਦਾ, ਫਿਰ ਉਹ ਬੱਚੇ ਨੇ ਆਟੋਮੈਟਿਕ ਕਿੱਧਰ ਜਾਣਾ?
ਹੂੰ।
ਹੋਰ ਕਿਸੇ ਗਲਤ ਪਾਸੇ। ਉਹ ਨਸ਼ਿਆਂ ਦੇ ਵਿੱਚ ਗਲਤ ਹੁੰਦਾ, ਠੀਕ ਹੈ, ਉਹ ਨਸ਼ਿਆਂ ਵਾਲੇ ਪਾਸੇ ਜਾਂ ਉਹ ਜਿਹੜੇ ਗਲਤ ਮੁੰਡਿਆਂ ਦੀ ਸੁਸਾਇਟੀ ਦੇ ਵਿੱਚ ਰਲ ਜਾਂਦਾ ਅਤੇ ਉਹਨੇ ਫਿਰ ਉੱਧਰਲੇ ਪਾਸੇ ਨੂੰ ਜਾਣਾ।
ਹੂੰ।
ਉਹ ਮੁੰਡੇ ਜਿਹੜੇ ਨਸ਼ੇ ਦੇ ਵਿੱਚ ਜਿਹੜੇ ਬੱਚੇ ਪਏ ਰਹੇ ਆ ਨਾ, ਉਹ ਵੀ ਇਸੇ ਕਰਕੇ ਪਏ ਰਹੇ ਆ, ਉਹਨਾਂ ਨੂੰ ਕੋਈ ਅੱਗਾ ਨਹੀਂ ਦਿਸ ਰਿਹਾ। ਉਹਨਾਂ ਨੂੰ ਕੋਈ ਜਦੋਂ ਮੁੰਡੇ ਗਲਤ ਵਾਲੇ ਪਾਸੇ ਲੈ ਜਾਂਦੇ ਆ, ਉੱਧਰ ਨੂੰ ਉਹ ਛੇਤੀ ਜਾ ਵੜਦੇ ਆ।
ਜੀ।
ਜਦੋਂ ਸਿੱਧੀ ਲਾਈਨ ਹੋ ਗਈ, ਸਿੱਧੀ ਲਾਈਨ ਦੇ ਉੱਤੇ ਆ ਗਿਆ ਨਾ ਸਾਰਾ ਕੁਛ, ਲੀਹ 'ਤੇ ਚੱਲ ਪਿਆ, ਫਿਰ ਸਾਰਾ ਕੁਝ ਸੈੱਟ ਹੋ ਜਾਣਾ।
ਹੂੰ।
ਪਰ ਇਹ ਹਾਲਾਤ ਜਿਵੇਂ ਗ੍ਰੰਥੀ ਸਿੰਘਾਂ ਦੇ ਮੈਨੂੰ ਲੱਗਦਾ ਨਹੀਂ ਵੀ ਉਹ ਹੋਣਗੇ। ਅਤੇ ਚਲੋ
ਨਹੀਂ, ਇਹ ਹੋ ਕਿਵੇਂ ਸਕਦਾ, ਸਹੀ ਕਿਵੇਂ ਹੋ ਸਕਦਾ, ਤੁਹਾਡੇ ਮੰਨਣ ਨਾਲ ਕਿਵੇਂ ਹੋ ਸਕਦਾ?
ਹੋ ਜੀ ਇਸੇ ਤਰ੍ਹਾਂ ਹੋ ਸਕਦਾ ਜਿਵੇਂ ਕਿ ਇੱਕ ਪਿੰਡ ਦੇ ਵਿੱਚ ਕੋਈ granthi singh ਰੱਖਿਆ, ਠੀਕ ਹੈ, ਛੋਟੇ ਪਿੰਡ ਆ ਜਿਹੜੇ, ਮੰਨ ਲਓ ਉਹਦੇ ਵਿੱਚ 100 ਘਰ ਹੈ, ਜੇ 100 ਘਰ 100-100 ਰੁਪਈਆ ਦਿੰਦਾ ਮਹੀਨੇ ਦਾ, ਠੀਕ ਹੈ, ਕੋਈ ਉੱਥੇ NRI ਬੰਦਾ ਉਹ ਜਾਂ ਹੋਰ ਜਿਹੜੇ ਤਗੜੇ ਘਰ ਹੈ, ਉਹ ਜੇ ਮਹੀਨੇ ਦਾ 200 ਰੁਪਈਆ 500 ਰੁਪਈਆ ਵੀ ਦੇ ਦੇਣਗੇ, ਕੋਈ ਉਹਨਾਂ ਨੂੰ ਕੁਛ ਨਹੀਂ ਹੋਣ ਲੱਗਿਆ, ਠੀਕ ਹੈ ਨਾ, ਕੋਈ ਬਾਹਲਾ ਫਰਕ ਨਹੀਂ ਪੈਂਦਾ।
ਹੂੰ। ਜੀ। ਹੂੰ। ਜੀ। ਕੋਈ ਨਹੀਂ ਘਸਦਾ।
ਜੇ granthi singh ਨੂੰ ਤਨਖਾਹ ਤੋਂ ਬਿਨਾਂ 5-7 ਹਜ਼ਾਰ ਰੁਪਈਆ ਜੇ ਗੁਰਦੁਆਰੇ ਵਾਲੇ ਦਿੰਦੇ ਆ, ਉਹ ਤੋਂ ਤਨਖਾਹ ਤੋਂ ਬਿਨਾਂ ਉਹਨੂੰ 15-20 ਹਜ਼ਾਰ ਰੁਪਈਆ ਹੋਰ ਮਿਲ ਜੇ ਅਤੇ ਉਹਦੇ ਨਾਲ ਉਹ ਆਪੇ ਹਾਲਾਤ ਠੀਕ ਹੋ ਜਾਣੇ, ਸਾਰਾ ਕੁਛ ਸਿਸਟਮ ਹੀ ਠੀਕ ਹੋ ਜਾਊਗਾ।
ਹੂੰ। ਬਿਲਕੁਲ। ਹੂੰ।
ਉਹ ਹੋਊਗਾ, ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ, ਲੋਕਾਂ ਨੂੰ granthi singh ਦਾ ਸਹਿਯੋਗ ਕਰਨ ਦੀ ਲੋੜ ਹੈ ਫੇਰ। ਅਤੇ ਜੇ ਇਹ ਨਹੀਂ ਆਪਾਂ ਮੰਨ ਲਓ granthi singh ਨੂੰ ਵੇਖ ਕੇ ਹਾਂ ਜੀ ਗਾਲਾਂ ਕੱਢਣ ਹੀ ਲੱਗ ਜਾਣਾ, ਜਾਂ granthi singh ਨੇ ਮੰਨ ਕੇ ਚੱਲੋ ਕੋਈ ਨਵਾਂ ਸਾਈਕਲ ਲੈ ਲਿਆ ਜਾਂ ਨਵਾਂ ਮੋਟਰਸਾਈਕਲ ਲੈ ਲਿਆ, ਉਹ ਹੀ ਕਹਿ ਦੇਣਗੇ ਉਹ ਲੈ ਇਹ ਤਾਂ ਬਾਬਾ ਦਾ ਮੋਟਰਸਾਈਕਲ ਲਈ ਫਿਰਦਾ ਯਾਰ ਕੀ granthi singh ਮੋਟਰਸਾਈਕਲ ਨਹੀਂ ਲੈ ਸਕਦਾ?
ਸਾਰੇ ਪਿੰਡ ਦੇ ਭਾ ਦੀ ਬਣ ਜਾਂਦੀ ਆ। ਹੂੰ।
ਇਹ ਇੰਨੇ ਕੁ ਹਾਲਾਤ ਮਾੜੇ ਹੋਏ ਵੇ ਆ ਵੀ ਅਗਲਾ ਮਾੜੇ ਜਿਹੇ ਨਾਲ ਜੇ ਕੋਈ granthi singh ਕੋਈ ਚੀਜ਼ ਲੈਂਦਾ, ਉਹ ਵੀ ਬਹੁਤ ਵੇਖ ਕੇ ਲੈਂਦਾ ਵੀ ਮੈਨੂੰ ਲੋਕ ਕੀ ਕਹਿਣਗੇ।
ਹੂੰ। ਜੀ। ਇਹ ਵੀ ਕਾਰਨ ਆ ਕਿ ਸਿੱਖੀ ਦਾ ਪ੍ਰਚਾਰ ਨਹੀਂ ਹੋ ਰਿਹਾ ਤੇ ਲੋਕ ਡੇਰਿਆਂ ਵੱਲ ਜ਼ਿਆਦਾ ਤੁਰ ਰਹੇ ਨੇ ਜਾਂ ਹੋਰ ਧਰਮਾਂ ਵਿੱਚ ਹੋ ਰਹੇ ਨੇ ਤਬਦੀਲ।
ਹਾਂ ਜੀ ਹਾਂ, ਜਿਹੜੇ ਪਾਸੋਂ ਦੇਖੋ ਫਿਰ ਜਦੋਂ ਇਹ ਤਾਂ ਪਤਾ ਹੀ ਆ ਆਪਾਂ ਨੂੰ ਹੈ, ਇੱਕ granthi singh ਦੀ ਗੁਰੂ ਦਾ ਵਜ਼ੀਰ ਹੈ, ਠੀਕ ਹੈ, ਇੱਕ ਪਾਸੇ ਜਿਵੇਂ ਮੁਸਲਮਾਨ ਜਾਂ ਦੂਜੇ ਧਰਮਾਂ ਈਸਾਈ ਲਾ ਲਓ ਹੈ ਨਾ, ਉਹਨਾਂ ਦਾ ਪਾਦਰੀ ਹੈ, ਉਹਦੀ ਕਿੰਨੀ ਇੱਜ਼ਤ ਹੈ।
ਹੂੰ। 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 ਹੂੰ।
ਦੇਖੋ ਉਹ ਇੱਜ਼ਤ ਆ ਉਹਦੀ, ਉਹਨੂੰ ਚਾਰ ਪੈਸੇ ਦਿੰਦੇ ਆ ਉਹ ਲੋਕ, ਠੀਕ ਹੈ, ਉਹਦੇ ਕੋਲ ਤਾਂ ਗੱਡੀ ਵੀ ਹੁੰਦੀ ਆ ਵਧੀਆ, ਉਹਦਾ ਤਾਂ ਬਹੁਤ ਵਧੀਆ ਉਹਨਾਂ ਦਾ ਮੰਨ ਲਓ ਸਹੂਲਤਾਂ ਮਿਲਦੀਆਂ ਉਹਨਾਂ ਨੂੰ। ਉਹ ਪਾਦਰੀ ਨੂੰ ਬਹੁਤ ਦੂਜੇ ਦੂਜੇ ਧਰਮਾਂ ਦੇ ਵਿੱਚ, ਆਪਣੇ ਸਿੱਖ ਧਰਮ ਨਾਲ ਦੂਜੇ ਧਰਮਾਂ ਦੇ ਜਿਹੜੇ ਆਗੂ ਆ ਨਾ ਜਾਂ ਜਿਹੜੇ ਉਹਨਾਂ ਦੇ ਮੰਨ ਲਓ ਪ੍ਰਚਾਰਕ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਸਹੂਲਤਾਂ ਮਿਲ ਰਹੀਆਂ।
ਜੀ। ਹੂੰ।
ਅਤੇ ਆਪਣੇ ਇੱਧਰ ਹਾਲਾਤ ਮਾੜੇ ਆ, ਆਪਾਂ ਦੂਜਿਆਂ ਨੂੰ ਆਪਾਂ ਹੋਰਾਂ ਨੂੰ ਰੱਜਿਆਂ ਨੂੰ ਰਜਾਈ ਜਾਂਦੇ ਹਾਂ, ਆਪਣਾ ਹੋਰ ਪਾਸੇ ਧਿਆਨ ਹੈ, ਆਪਣਾ ਲੰਗਰਾਂ ਵਾਲੇ ਪਾਸੇ ਜਾਂ ਹੋਰ ਪਾਸੇ ਆਪਾਂ ਧਿਆਨ ਦਿੰਦੇ ਹਾਂ ਵੀ ਹਾਂ, ਅਤੇ ਆਪਣੇ ਇੱਧਰਲੇ ਪਾਸੇ ਤਾਂ ਧਿਆਨ ਹੀ ਨਹੀਂ ਆਪਣਾ।
ਜੀ। ਬਿਲਕੁਲ। ਉਹ ਵੀ ਜ਼ਰੂਰੀ ਆ, ਪਰ ਇਹ ਵੀ ਬਹੁਤ ਜ਼ਰੂਰੀ ਆ।
ਨਹੀਂ ਦੇਖੋ, ਉਹ ਜ਼ਰੂਰੀ ਹੈ, ਬਿਲਕੁਲ ਜ਼ਰੂਰੀ ਹੈ।
ਹੂੰ।
ਆਪਾਂ ਇਹ ਨਹੀਂ ਆਖਦੇ ਵੀ ਲੰਗਰ, ਆਪਾਂ ਲੰਗਰ ਨੂੰ ਮਾੜਾ ਨਹੀਂ ਆਂਹਦੇ, ਪਰ ਜਿੱਥੇ ਐਵੇਂ ਰੱਜੇ ਨੂੰ ਰਜਾਈ ਜਾਣਾ ਜੀ, ਹੈ ਨਾ, ਜਿੱਥੇ ਲੰਗਰ ਇੱਕ ਸਾਦਾ ਲੰਗਰ ਚੱਲ ਰਿਹਾ ਪਰ ਬਹੁਤ ਵਧੀਆ।
ਹੂੰ। ਹੂੰ। ਹੂੰ।
ਹੁਣ ਫਤਿਹਗੜ੍ਹ ਸਾਹਿਬ ਸ਼ਹੀਦੀ ਪੁਰਬ 'ਤੇ ਲਾ ਲਓ ਤੁਸੀਂ, ਹੈ ਨਾ, ਉੱਥੇ ਮੈਂ ਸੁਣਿਆ ਵੀ ਉੱਥੇ 3000 ਕਰੋੜ ਦਾ ਲੰਗਰ ਲਾ ਤਾ।
ਹੂੰ। ਜੀ। ਹੂੰ।
ਠੀਕ ਹੈ ਜੀ, 3000 ਕਰੋੜ ਵੇਖ ਲਓ ਤੁਸੀਂ, ਆਪਾਂ ਕਿਹੜੇ ਪਾਸੇ ਲਾ ਸਕਦੇ ਹਾਂ, 3000 ਕਰੋੜ ਦਾ ਕੀ ਕੁਛ ਬਣ ਸਕਦਾ।
ਹੂੰ।
ਪਰ ਆਪਾਂ ਇਹ ਤਾਂ ਨਹੀਂ ਜ਼ਰੂਰੀ ਉੱਥੇ ਲੰਗਰ ਆਮ ਸਾਦਾ ਲੰਗਰ ਚੱਲਦਾ ਵਾ, ਠੀਕ ਹੈ। ਆਪਾਂ ਇਹ ਵੇਖੋ, ਹਾਂ ਹਾਂ, ਪ੍ਰਚਾਰ 'ਤੇ ਮਹਾਰਾਜ ਆਂਦੇ ਅਕਲੀ ਸਾਹਿਬ ਸੇਵੀਆਂ ਅਕਲੀ ਕੀਚੈ ਦਾਨ।
ਉਹੀ ਸਿੱਖੀ ਦੇ ਪ੍ਰਚਾਰ ਤੇ ਲੱਗਦਾ ਕਿਤੇ। ਹੂੰ।
ਅਕਲ ਦੇ ਨਾਲ ਸਿਮਰਨਾ ਚਾਹੀਦਾ ਪਰਮਾਤਮਾ ਨੂੰ, ਅਕਲ ਦੇ ਨਾਲ ਹੀ ਆਪਾਂ ਨੂੰ ਦਾਨ ਕਰਨਾ ਚਾਹੀਦਾ।
ਹੂੰ।
ਅਕਲ ਮੰਨ ਲਓ ਜਿੱਥੇ ਲੋੜ ਹੈ, ਜਿੱਥੇ ਲੋੜਵੰਦਾਂ ਨੂੰ, ਲੋੜਵੰਦਾਂ ਦੇ ਆਲੇ ਪਾਸੇ ਆਪਾਂ ਨੂੰ ਜੁੜਨਾ ਚਾਹੀਦਾ, ਨਾ ਕਿ ਆਪਾਂ ਨੂੰ ਕਿਸੇ ਨੂੰ ਰੱਜੇ ਨੂੰ ਆਪਾਂ ਕੀ ਆ ਖੜ੍ਹ ਖੜ੍ਹ ਕੇ ਖਵਾਉਂਦੇ ਆ ਲੰਗਰ, ਉਹ ਤਾਂ ਕੋਈ ਜ਼ਰੂਰਤ ਨਹੀਂ।
ਹੂੰ, ਬਿਲਕੁਲ। ਹੂੰ।
ਖੜ੍ਹ ਖੜ੍ਹ ਕੇ ਲੰਗਰ ਖਵਾਉਂਦੇ ਆ, ਮੰਨ ਕੇ ਚੱਲੋ ਵੀ ਉਹ ਵੀ ਗਲਤੀ ਹੈ, ਕੋਈ ਐਡਾ ਚੰਗੀ ਗੱਲ ਨਹੀਂ ਇਹ।
ਹੂੰ। ਇੱਕ ਪਾਸੇ ਗੁਰੂ ਘਰ ਦੇ ਵਜ਼ੀਰ ਦੇ ਇਹੋ ਜਿਹੇ ਹਾਲਾਤ ਹੋਣ, ਕਿ ਆਪ ਨੂੰ ਸ਼ਰਮ ਆ ਰਹੀ ਹੈ।
ਬਿਲਕੁਲ ਬਿਲਕੁਲ, ਹਾਂਜੀ, ਇਹ ਤਾਂ ਹੈਗਾ ਹੀ ਹੈ। ਪਿਛਲੇ ਸਮੇਂ ਦੇ ਵਿੱਚ ਇੱਕ ਤੁਸੀਂ ਵੀਡੀਓ ਵੇਖੀ ਹੋਣੀ ਹੈ ਜੀ, ਲੜਕਾ ਸੀ ਛੋਟੀ ਉਮਰ ਦਾ, ਬਹੁਤ ਸੋਹਣਾ ਸੀ ਉਹ ਮੁੰਡਾ granthi singh ਸੀਗਾ, ਠੀਕ ਹੈ ਜੀ।
ਜੀ। ਹੂੰ। ਜੀ।
ਉਹਦਾ ਕੀ ਹੋਇਆ, ਉਹਦੇ ਘਰ ਦੀ ਛਾਤੀ ਉੱਤੇ ਡਿੱਗ ਪਈ, ਉਹਦੇ ਛਾਤੀ ਉੱਤੇ ਡਿੱਗ ਪਈ।
ਅੱਛਾ।
ਇਹ ਹਾਲਾਤ ਆ ਸਾਡੇ ਕੌਮ ਦੇ। ਮੰਨ ਕੇ ਚੱਲੋ ਜੇ ਉਹਨੂੰ ਇੱਕ ਆਪਾਂ ਘਰ ਪਾ ਦਿੰਦੇ, ਉਹਦਾ ਇੱਕ ਕਮਰਾ ਪੈ ਜਾਂਦਾ, ਠੀਕ ਆ, ਉਹਨੂੰ ਚੰਗੀ ਸਹੂਲਤ ਮਿਲਦੀ ਅਤੇ ਉਹ ਮੁੰਡਾ ਮਰਦਾ ਤਾਂ ਨਾ, ਉਹ ਇੰਨਾ ਸੋਹਣਾ ਨੌਜਵਾਨ ਮੁੰਡਾ ਉਹ ਮਰ ਗਿਆ।
ਹੂੰ। ਅੱਛਾ।
ਅਤੇ ਇਹੋ ਜਿਹੇ ਹਾਲਾਤ ਆ ਆਪਣੇ।
ਵਾਹਿਗੁਰੂ।
ਅਤੇ ਉਹ ਮੁੰਡਾ ਥੱਲੇ ਆ ਕੇ ਮਰ ਗਿਆ। ਬਸ ਚਲੋ ਜੀ, ਮਗਰੋਂ ਵਾਹਿਗੁਰੂ ਵਾਹਿਗੁਰੂ ਲਿਖ ਕੇ ਸਾਰ ਦਿੰਦੇ ਹਾਂ ਆਪਾਂ, ਇਹ ਧਿਆਨ ਨਹੀਂ ਦਿੰਦੇ ਬਿਲਕੁਲ।
ਹੂੰ, ਪਰ ਧਿਆਨ ਨਹੀਂ ਦਿੰਦੇ ਇੱਧਰ। ਜੀ। ਜੇ ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਿੰਘਾਂ ਦੇ ਇਹੀ ਹਾਲਾਤ ਰਹੇ ਕਿ ਉਹ ਆਪਦੀ ਗਰੀਬੀ ਨਾਲ ਹੀ ਘੁਲਦੇ ਰਹੇ, ਤਾਂ ਆਉਣ ਵਾਲੇ 10 ਸਾਲਾਂ ਬਾਅਦ ਕੀ ਹਾਲਾਤ ਹੋਣਗੇ?
ਆਉਣ ਵਾਲੇ 10 ਸਾਲਾਂ ਦੇ ਵਿੱਚ ਫਿਰ ਹਾਲਾਤ ਇਹ ਹੋਣਗੇ ਜੀ, ਜਿਹੜੇ ਆਪਾਂ ਕਹਿੰਦੇ ਹਾਂ ਭਈਏ ਭਜਾਓ ਪੰਜਾਬ ਬਚਾਓ, ਠੀਕ ਹੈ, ਬਿਲਕੁਲ ਸਾਰੇ ਦੇ ਸਾਰੇ ਗੁਰਦੁਆਰਿਆਂ ਦੇ ਵਿੱਚ ਭਈਏ ਹੀ ਗ੍ਰੰਥੀ ਹੋਣਗੇ, ਠੀਕ ਹੈ, ਕੋਈ ਦੂਜਾ ਤੁਹਾਨੂੰ ਗ੍ਰੰਥੀ ਨਾ ਦਿਸੂਗਾ ਇੱਥੇ।
ਹੂੰ। ਵਾਹਿਗੁਰੂ।
ਜਿਹੜੇ ਹੁਣ ਹਾਲਾਤ ਇਹ ਹੋਏ ਪਏ ਆ, ਹੈਂ ਜੀ,
ਉਹ ਵੀ ਸਾਜ਼ਿਸ਼ ਤਹਿਤ ਆ ਰਹੇ ਆ, ਉਹ ਵੀ ਸਾਜ਼ਿਸ਼ ਤਹਿਤ ਭਰਤੀ ਕੀਤੇ ਜਾ ਰਹੇ ਆ।
ਬਿਲਕੁਲ ਸਾਜ਼ਿਸ਼ ਦੇ ਅਧੀਨ ਉਹਨਾਂ ਨੂੰ ਮੰਨ ਲਓ ਗ੍ਰੰਥੀ ਬਣਾ ਕੇ ਭੇਜਿਆ ਜਾਂਦਾ, ਸਾਜ਼ਿਸ਼ ਦੇ ਅਧੀਨ ਹੀ ਹੈ ਸਾਰਾ ਕੁਛ ਹੀ, ਸਾਜ਼ਿਸ਼ ਦੇ ਨਾਲ ਹੀ ਹੋ ਰਿਹਾ।
ਹੂੰ।
ਸਿੱਖ ਕੌਮ ਨੂੰ ਕਮਜ਼ੋਰ ਕਰਨ ਦੀ ਬਾਬਤ ਹੀ ਸਾਰਾ ਕੁਛ ਇਹ ਜਿੰਨੇ ਵੀ ਮੰਨ ਲਓ ਇਹ ਟਟਵਾਇਰ ਆ, ਸਿੱਖ ਕੌਮ ਨੂੰ ਕਮਜ਼ੋਰ ਕਰਨ ਦੀ ਖਾਤਰ ਹੀ ਹੈ ਇਹ, ਵੀ ਤੁਸੀਂ ਜਿਹੜੇ ਗੁਰੂ ਘਰ ਆ, ਜਿਹੜੇ ਗੁਰਦੁਆਰਿਆਂ ਦੇ ਉੱਤੇ ਵੀ ਕਬਜ਼ਾ ਕਰੋ, ਠੀਕ ਆ।
ਹੂੰ। ਹੂੰ।
ਸਾਰੇ ਆਮ ਪਿੰਡਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਵੀ ਇਹ ਹਾਲਾਤ ਹੋ ਜਾਣੇ ਆ ਵੀ ਆਮ ਨਿੱਕੇ ਨਿੱਕੇ ਪਿੰਡਾਂ ਦੇ ਵਿੱਚ ਵੀ, ਕਿਉਂਕਿ ਹੁਣ ਪਿੰਡਾਂ ਦੇ ਲੋਕਾਂ ਦੇ ਵੀ, ਪਿੰਡਾਂ ਦੇ ਵੀ ਲੋਕਾਂ 'ਚ ਲਾਲਚ ਵੱਧ ਗਿਆ। ਜਿਹੜਾ ਕਹਿੰਦਾ ਹਾਂ ਸਾਨੂੰ 7,000 'ਤੇ ਨਹੀਂ, ਸਾਨੂੰ 5,000 'ਤੇ ਕੋਈ ਗ੍ਰੰਥੀ ਮਿਲਦਾ, 4,000 'ਤੇ, ਉਹਨਾਂ ਨੇ ਘੱਟ ਪੈਸਿਆਂ 'ਤੇ ਆ ਕੇ ਹਰੇਕ ਪਿੰਡ ਦੇ ਵਿੱਚ ਮੰਨ ਲਓ ਗ੍ਰੰਥੀ ਲੱਗ ਜਾਣਾ।
ਹੂੰ। ਹੂੰ।
ਅਤੇ ਫਿਰ ਹਾਲਾਤ ਆਪਾਂ ਨੂੰ ਪਤਾ ਹੀ ਹੈ ਵੀ ਕੀ ਹੋਣਗੇ, ਬਹੁਤ ਹੀ ਮਾੜੇ ਹਾਲਾਤ ਹੋ ਸਕਦੇ ਉਹਦੇ ਨਾਲ।
ਹੂੰ।
ਇਹ ਸੋਚਣ ਦਾ ਵਿਸ਼ਾ ਹੈ ਬਿਲਕੁਲ, ਇਹਨੂੰ ਕੌਮ ਨੂੰ ਧਿਆਨ ਦੇਣਾ ਚਾਹੀਦਾ ਇਸ ਪਾਸੇ ਨੂੰ।
ਹੂੰ। ਲਗਾਤਾਰ ਜਿਵੇਂ ਪ੍ਰਵਾਸੀ ਬਣ ਰਹੇ ਆ ਗ੍ਰੰਥੀ, ਨਾ ਉਹਨਾਂ ਨੂੰ ਵਿਆਖਿਆ ਪਤਾ, ਨਾ ਉਹਨਾਂ ਨੂੰ ਗੁਰਬਾਣੀ ਬਾਰੇ ਪਤਾ।
ਹਾਂ, ਲਗਾਤਾਰ ਪ੍ਰਵਾਸੀ ਹਰ ਪਾਸੇ ਹਰ ਪਾਸੇ ਬੋਲਬਾਲਾ ਉਹਨਾਂ ਦਾ ਹਰੇਕ ਪਾਸੇ। ਬਿਲਕੁਲ ਜੀ, ਉਹਨਾਂ ਨੂੰ ਕਾਸੇ ਦਾ ਵੀ ਨਹੀਂ ਪਤਾ ਇਹ ਚੀਜ਼ ਦਾ।
ਹੂੰ।
ਹਰੇਕ ਪਾਸੇ ਬੋਲਬਾਲਾ ਹੈ, ਹਰੇਕ ਪਾਸੇ ਉਹਨਾਂ ਦੀ ਲਗਾਤਾਰ ਜਿਹੜੀ ਆਮਦ ਇੱਥੇ ਵੱਧ ਰਹੀ ਹੈ, ਕਿਤੇ ਨਾ ਕਿਤੇ ਇਹ ਨੁਕਸਾਨਦੇਹ ਹੈ।
ਹੂੰ।
ਠੀਕ ਆ, ਆਪਦਾ ਕੰਮ ਕਰਨ, ਕੋਈ ਗੱਲ ਨਹੀਂ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹੈਂ, ਪਰ ਜਦੋਂ ਆਪਣੇ ਆਪ ਦੇ ਹਾਲਾਤ, ਜਦੋਂ ਆਪਣੀਆਂ ਆਪ ਦੀਆਂ ਕਮਜ਼ੋਰੀਆਂ ਕਰਕੇ ਹੈ ਇਹ ਵੀ, ਉਹ ਵੀ ਭਈਏ, ਆਪਾਂ ਇਹ ਨਹੀਂ ਆਂਦੇ ਪ੍ਰਵਾਸੀ ਕੋਈ ਜਾਂ ਪ੍ਰਵਾਸੀ ਮਾੜੇ ਜਾਂ ਕੋਈ, ਉਹ ਆਪਣੀਆਂ ਕਮਜ਼ੋਰੀਆਂ ਕਰਕੇ ਹੈ।
ਹੂੰ। ਮਾੜੇ ਆ। ਹੂੰ।
ਹੁਣ ਕੀ ਹੁੰਦਾ ਹੈ, ਆਪਣੇ ਜਿਹੜੇ ਆਪਣੇ ਮੁੰਡੇ ਹੈ, ਠੀਕ ਆ, ਆਪਾਂ ਕਹਿ ਦਿੰਦੇ ਹਾਂ ਇੱਥੇ ਭਈਆ ਰੇਹੜੀ ਲਾਈ ਬੈਠਾ ਹੈ, ਇੱਥੇ ਆਹ ਕਰੀ ਜਾਂਦਾ, ਆਹ ਕੰਮ ਕਰੀ ਜਾਂਦਾ, ਉਹ ਆਪਣੇ ਕਰਦੇ ਨੇ ਮੁੰਡੇ।
ਕਮਜ਼ੋਰੀਆਂ ਕਰਕੇ ਆ। ਹੂੰ। ਹੂੰ। ਜੀ।
ਆਪਣੇ ਮੁੰਡੇ ਆ ਜਿਹੜੇ ਆਪਣੇ ਕੋਈ ਆਪਣੇ ਤਾਂ ਰੇਹੜੀ ਲਾਉਣ ਤੋਂ ਸੰਗਦੇ ਆ, ਆਪਣੇ ਇੱਧਰ ਤਾਂ ਰੇਹੜੀ ਲਾਉਣ ਤੋਂ ਸੰਗਦੇ ਆ, ਬਾਹਰ ਜਾ ਕੇ ਆਪਣੇ ਉਹੀ ਮੁੰਡੇ ਦਿਹਾੜੀਆਂ ਕਰਦੇ, ਲੈਟਰੀਨਾਂ ਸਾਫ਼ ਕਰਦੇ ਅੰਗਰੇਜ਼ਾਂ ਦੀਆਂ, ਉੱਥੇ ਕੰਮ ਕਰਦੇ ਆ।
ਹੂੰ। ਹੂੰ। ਬਿਲਕੁਲ।
ਅਤੇ ਇੱਥੇ ਆਪਣੇ ਮੁੰਡੇ ਸੰਗਦੇ ਆ ਜਿਹੜੇ ਕੰਮ ਨਹੀਂ ਕਰਦੇ ਇਹ।
ਜੀ।
ਹੁਣ ਜੇ ਆਪਣਾ ਕੋਈ ਆਪਣੀ ਜਿਹੜੀਆਂ ਫਸਲਾਂ ਸਬਜ਼ੀ ਆ, ਜਿਹੜੀ ਸਬਜ਼ੀਆਂ ਉਗਾ ਕੇ ਆਪ ਬੀਜਣ, ਠੀਕ ਹੈ, ਉਹ ਬੀਜਣ ਆਪ, ਉਹਦਾ ਵੇਚਣ ਉਹ, ਅਤੇ ਕਿੰਨਾ ਫਰਕ ਪੈਂਦਾ ਜੀ।
ਹੂੰ। ਜੀ।
ਜੇ ਇੱਥੇ ਭਈਏ ਆ, ਮੰਨ ਲਓ ਭਈਆ ਆ ਕੇ ਉੱਥੋਂ ਯੂਪੀ ਚੋਂ ਬਿਹਾਰ ਦੇ ਵਿੱਚੋਂ ਭਈਆ ਆ ਕੇ ਕਾਮਯਾਬ ਹੋ ਸਕਦਾ ਅਤੇ ਆਪਣੇ ਲੋਕ ਨਹੀਂ ਹੋ ਸਕਦੇ?
ਹੂੰ, ਤਾਂ ਆਪਾਂ ਨੂੰ ਕੀ ਹੋਇਆ? ਬਿਲਕੁਲ।
ਆਪਾਂ ਨੂੰ ਕੀ ਹੋਇਆ? ਕੁਛ ਨਹੀਂ ਹੋਇਆ ਆਪਾਂ ਨੂੰ।
ਹੂੰ।
ਜੈਤੋ ਦਾ ਸੀ ਦੇਸ ਰਾਜ ਕੁਲਚਿਆਂ ਵਾਲਾ, ਠੀਕ ਹੈ, ਜੇ ਦੇਸ ਰਾਜ ਕੁਲਚਿਆਂ ਵਾਲਾ ਇੱਥੇ 17 ਕਿੱਲੇ ਜ਼ਮੀਨ ਲੈ ਸਕਦਾ, ਉਹ ਕਿਵੇਂ?
ਹੂੰ। ਹੂੰ।
ਉਹਨੇ ਕਿਸੇ ਨੂੰ ਲੁੱਟ ਕੇ ਤਾਂ ਨਹੀਂ ਲਈ, ਉਹਨੇ ਚੋਰੀ ਕਰਕੇ ਤਾਂ ਨਾ ਉਹਨੇ ਬਣਾਇਆ ਕੁਛ।
ਹੂੰ।
ਉਹ ਯੂਪੀ ਦਾ ਬੰਦਾ ਵੇਖਿਆ ਹੋਣਾ ਤੁਸੀਂ, ਉਹਦਾ ਕੁਲਚਿਆਂ ਦੀ ਰੇਹੜੀ ਲਾਉਂਦਾ ਉਹ ਆਪਣੇ ਕਾਲਜ ਦੇ ਮੂਹਰੇ, ਉਹ ਕੁੜੀਆਂ ਵਾਲਾ ਕਾਲਜ ਆ ਜਿਹੜਾ ਸਕੂਲ ਹੈ, ਮੁੰਡਿਆਂ ਵਾਲਾ ਸਕੂਲ ਹੈ ਜਿਹੜਾ, ਉਹਦੇ ਮੂਹਰੇ ਲਾਉਂਦਾ ਰੇਹੜੀ ਉਹ।
ਜੀ। ਹੂੰ।
ਉਹ ਬੰਦਾ ਮੰਨ ਕੇ ਚੱਲੋ 10-11 ਵਜੇ ਤੋਂ ਲੈ ਕੇ ਸ਼ਾਮ ਤਾਈਂ ਕਮਾਈ ਕਰਦਾ ਉਹ। ਅਤੇ ਆਪਣੇ ਵੀ ਆਪਾਂ ਵੀ ਕਰ ਸਕਦੇ ਹਾਂ, ਆਪਣੇ ਵੀ ਕਰ ਤਾਂ ਸਕਦੇ ਆ ਇਹ।
ਬਿਲਕੁਲ।
ਜੇ ਹੁਣ ਆਪਾਂ ਇਹ ਕਹਿ ਦਈਏ ਵੀ granthi singh ਇੱਧਰੋਂ ਛੱਡ ਕੇ ਫਿਰ granthi singh ਹੀ ਰੇਹੜੀਆਂ ਲਾਉਣ ਲੱਗ ਜਾਣ, ਫਿਰ ਸਾਡੇ ਗੁਰਦੁਆਰਿਆਂ 'ਚ ਵੀ ਕੁਛ ਨਹੀਂ ਬਚਣਾ, ਹੈ ਨਾ ਜੀ।
ਹੂੰ। ਬਿਲਕੁਲ।
ਹੁਣ ਕਈ ਆਪਾਂ ਨੂੰ ਕਮੈਂਟਾਂ 'ਚ ਕਈ ਕਹਿ ਵੀ ਸਕਦੇ ਆ ਵੀ granthi singh ਨਾ ਤਾਂ ਇੱਧਰਲਾ ਕੰਮ ਛੱਡ ਦੇਣ, ਕਈ ਕਹਿੰਦੇ ਆ ਨਾ granthi singh ਛੱਡ ਦੇਣ ਇੱਧਰਲਾ ਕੰਮ ਅਤੇ ਦੂਜੇ ਕੰਮ ਕਰ ਲੈਣ, ਫਿਰ ਭਈਏ ਤਾਂ ਤਿਆਰ ਹੀ ਖੜ੍ਹੇ ਆ ਆਉਣ ਨੂੰ ਪਿੱਛੇ, ਇਹ ਤਾਂ ਕੋਈ ਗੱਲ ਨਹੀਂ।
ਇੱਧਰ ਤਾਂ ਆਪ ਨੂੰ ਧਿਆਨ ਦੇਣਾ ਪੈਣਾ। ਹੂੰ। ਬਿਲਕੁਲ, ਬਿਲਕੁਲ। ਅਖੀਰ ਦੇ ਵਿੱਚ ਸਾਡੇ ਚੈਨਲ ਰਾਹੀਂ ਤੁਸੀਂ ਕੌਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਕੌਮ ਨੂੰ ਇਹੀ ਸੁਨੇਹਾ ਵੀ ਇਹ ਜਿਹੜੀ ਪੀੜ੍ਹੀ ਹੈ ਗ੍ਰੰਥੀ ਸਿੰਘਾਂ ਦੀ, ਜਿਹੜੀ ਗੁਰੂ ਦੇ ਵਜ਼ੀਰ ਆਪਾਂ ਕਹਿੰਦੇ ਆ, ਇਸ ਪੀੜ੍ਹੀ ਨੂੰ ਬਚਾ ਲੈਣ, ਠੀਕ ਹੈ, ਫਿਰ ਤਾਂ ਕੁਛ ਨਾ ਕੁਛ ਭਲਾ ਹੋ ਸਕਦਾ, ਕੌਮ ਦਾ ਵੀ ਭਲਾ ਹੋ ਸਕਦਾ ਅਤੇ ਨਹੀਂ ਕੌਮ ਦਾ ਵੀ ਹਾਲਾਤ ਮਾੜੇ ਹੋਣਗੇ, ਠੀਕ ਹੈ।
ਹੂੰ ਹੂੰ ਜੀ।
ਆਪਾਂ ਨੂੰ ਇੰਨਾ ਕੁ ਤਾਂ ਸੋਚਣਾ ਚਾਹੀਦਾ ਵੀ ਜਿਹੜਾ 4 ਵਜੇ ਉੱਠ ਕੇ ਹੈਂ ਆਪਣੀ ਸੁੱਖ ਮੰਗਦਾ ਯਾਰ, ਸਰਬੱਤ ਦਾ ਭਲਾ ਮੰਗਦਾ ਵੀ ਉਹਦਾ ਕੁਛ ਨਾ ਕੁਛ ਸਹਿਯੋਗ ਦੇਈਏ।
ਹੂੰ ਹੂੰ
ਮੇਰੀ NRI ਵੀਰਾਂ ਨੂੰ ਵੀ ਬੇਨਤੀ ਹੈ ਜੀ, ਜਿਹੜਾ ਉਹ ਦਸਵੰਧ ਕੱਢਦੇ ਆ, ਠੀਕ ਹੈ।
ਜੀ,
ਆਹ ਪਿਛਲੇ ਸਮੇਂ ਦੇ ਵਿੱਚ ਆਪਾਂ ਵੇਖਿਆ ਵੀ ਇਹ ਗ੍ਰੰਥੀ ਸਿੰਘਾਂ ਨੂੰ ਬਹੁਤ ਵਧੀਆ ਕਈ ਥਾਈਂ ਕਮਰੇ ਪਾ ਕੇ, ਘਰ ਪਾ ਕੇ ਦਿੱਤੇ ਆ, ਠੀਕ ਹੈ।
ਸਨਮਾਨ ਕੀਤਾ ਜਾਂਦਾ, ਬਿਲਕੁਲ।
ਕਈ ਥਾਈਂ ਸਨਮਾਨ ਕੀਤਾ ਗਿਆ, ਕਈ ਥਾਈਂ ਕੋਈ ਮੋਟਰਸਾਈਕਲ ਜਾਂ ਕੋਈ ਗੱਡੀਆਂ ਦੇ ਨਾਲ ਵੀ ਸਨਮਾਨ ਹੋਇਆ।
ਹੂੰ
ਇਹ ਜਿਹੜੇ ਮੰਨ ਕੇ ਚੱਲੋ ਇਹ ਚੰਗੀਆਂ ਗੱਲਾਂ, ਇਹ ਆਉਣ ਵਾਲੇ ਭਵਿੱਖ ਦੇ ਵਿੱਚ ਇਹ ਚੰਗੀਆਂ ਗੱਲਾਂ।
ਹੂੰ
ਮੇਰੀ NRI ਵੀਰਾਂ ਨੂੰ ਬੇਨਤੀ ਹੈ, ਜਾਂ ਜਿਹੜੇ ਲੋਕ ਚੰਗੇ ਆ, ਵਧੀਆ ਧਨਾਢ ਆ, ਚਾਰ ਪੈਸੇ ਵਾਲੇ ਬੰਦੇ ਆ, ਠੀਕ ਹੈ, ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਆਪਦੇ ਪਿੰਡਾਂ ਦੇ ਵਿੱਚ ਜਿਹੜਾ granthi singh ਹੈ ਉਹ ਆਪੋ ਆਪਣੇ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘਾਂ ਨੂੰ ਸਾਂਭ ਲਓ ਯਾਰ, ਅਤੇ ਨਹੀਂ ਹਾਲਾਤ ਮਾੜੇ ਹੋ ਜਾਣੇ ਆ, ਨਹੀਂ ਤਾਂ ਫਿਰ ਆਪਾਂ ਨੂੰ ਪਤਾ ਹੀ ਹੈ ਜੋ ਕੁਛ ਹੋਣਾ।
ਹੂੰ ਆਪਦੇ ਆਪਦੇ ਪਿੰਡ ਦੀ ਜ਼ਿੰਮੇਵਾਰੀ ਲੈ ਲਓ ਜੀ।
ਪਰ ਮੇਰੀ ਇਹੀ ਬੇਨਤੀ ਹੈ, ਅਖੀਰ ਦੇ ਵਿੱਚ ਮੈਂ ਇਹੀ ਕਹਿਣਾ, ਮੈਂ ਉਹਨਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਉਹ ਆਪੋ ਆਪਣੇ ਪਿੰਡਾਂ ਦੇ ਵਿੱਚ, ਠੀਕ ਹੈ, ਆਪੋ ਆਪਣੇ ਪਿੰਡਾਂ ਨੂੰ ਦੇ ਵਿੱਚ ਜਿਹੜੇ granthi singh ਆ, ਕੋਈ ਬਾਹਲੀ ਔਖੀ ਆ ਗੱਲ ਨਹੀਂ, ਆਪਣੀ ਕੌਮ ਕੋਲੇ ਬਹੁਤ ਪੈਸਾ ਹੈ, ਪੈਸੇ ਪੱਖੋਂ ਆਪਣੀ ਕੌਮ ਬਿਲਕੁਲ ਸਰਮਾਏਦਾਰ ਹੈ, ਐਡੀ ਨਹੀਂ ਕੋਈ ਗੱਲ।
ਹੂੰ ਬਿਲਕੁਲ।
ਪਰ ਇਸ ਪਾਸਿਓਂ ਆਪਾਂ ਬੇਇੱਜ਼ਤੀ ਨਾ ਕਰੋ ਅੱਗੇ ਵੀ ਕੱਲ੍ਹ ਨੂੰ ਆਪਣੇ ਹਰੇਕ ਪਿੰਡ ਦੇ ਵਿੱਚ ਭਈਆ ਆ ਕੇ ਗ੍ਰੰਥੀ ਬੜੇ।
ਹੂੰ
ਅਤੇ ਮੇਰੀ ਬੇਨਤੀ ਹੈ ਵੀ ਇਹਨੂੰ ਸਾਂਭ ਲਓ ਗ੍ਰੰਥੀ ਸਿੰਘਾਂ ਨੂੰ, ਅਤੇ ਜਿਹੜੇ ਗੁਰੂ ਦੇ ਵਜ਼ੀਰਾਂ ਨੂੰ ਵਜ਼ੀਰ ਰਹਿਣ ਦਿਓ। ਜੋ granthi singh ਵੀ ਗਲਤ ਕੰਮ ਕਰਦੇ ਜਾਂ granthi singh ਵੀ ਆਪਾਂ ਵੇਖਦੇ ਹਾਂ ਵੀ ਕਈ ਥਾਈਂ ਗਲਤ ਹੁੰਦੇ ਆ, ਜਾਂ ਉਹ ਜਿਹੜੇ ਗਲਤ ਕੰਮ ਕਰਦੇ ਆ, ਉਹਨਾਂ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਵੀ ਆਪਦਾ ਸਹੀ ਸੱਚਾਈ ਦੇ ਉੱਤੇ ਚੱਲੋ, ਤੁਹਾਨੂੰ ਆਪੇ ਪਿੰਡਾਂ ਦੇ ਵਿੱਚ ਸਹਿਯੋਗ ਵੀ ਫਿਰ ਮਿਲੂਗਾ, ਠੀਕ ਹੈ। ਜਦੋਂ ਤੁਸੀਂ ਕੋਈ ਲੋਕਾਂ 'ਚੋਂ ਚੰਗਾ ਕਰਕੇ ਦਿਖਾਓਗੇ, ਚੰਗਾ ਕਰਕੇ ਤੁਸੀਂ ਵੀ ਦਿਖਾਓ ਵੀ ਤੁਹਾਡਾ ਜਿਹੜਾ ਲੋਕ ਸਹਿਯੋਗ ਦੇਣ।
ਜੀ ਬਿਲਕੁਲ। ਜੀ
NRI ਵੀਰ ਜਾਂ ਜਿਹੜੇ ਹੋਰ ਲੋਕ ਪਿਛਲੇ ਸਮੇਂ ਦੇ ਵਿੱਚ ਜਿਹੜਾ ਆਪਾਂ ਵੇਖਿਆ, ਉਹ ਜਿਹੜੇ ਚੰਗੇ ਚੰਗੇ ਗ੍ਰੰਥੀ ਹੈ ਜਿਨ੍ਹਾਂ ਦਾ ਸਨਮਾਨ ਹੋਇਆ, ਉਹ ਬਹੁਤ ਵਧੀਆ ਬੰਦੇ ਆ।
ਜੀ।
ਅਤੇ ਆਪਾਂ ਇਹ ਵੇਖੋ ਵੀ ਜੋ ਉਹ ਬਹੁਤ ਵਧੀਆ ਦਾ ਸਨਮਾਨ ਹੋਇਆ, ਆਪਣਾ ਵੀ ਸਨਮਾਨ ਹੋ ਸਕਦਾ ਵੀ ਆਪਾਂ ਨੂੰ ਵੀ ਇਹੋ ਜਿਹੇ ਚੰਗੇ ਕੰਮ ਕਰਨੇ ਚਾਹੀਦੇ ਆ।
ਹੂੰ ਜੀ, ਧੰਨਵਾਦ ਜੀ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ ਜਸਵਿੰਦਰ ਸਿੰਘ ਜੀ ਗੁਰੂ ਕੀ ਢਾਬ ਤੋਂ। ਸਾਡਾ ਇਹ ਵਿਸ਼ਾ ਸੀ ਕਿ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰੀਏ ਕਿ ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਿੰਘਾਂ ਨੂੰ ਇੰਨੀਆਂ ਮੁਸ਼ਕਲਾਂ ਆਉਂਦੀਆਂ, ਆਮ ਲੋਕਾਂ ਨੂੰ ਪਤਾ ਲੱਗੇ। ਜੇ ਆਪਾਂ ਆਪਣੇ ਗੁਰੂ ਘਰਾਂ ਦੇ ਗ੍ਰੰਥੀ ਸਿੰਘਾਂ ਦੀ ਇੱਕ ਪਿੰਡ ਦਾ ਇੱਕ ਸਰਮਾਏਦਾਰ ਪਰਿਵਾਰ ਜਾਂ NRI ਪਰਿਵਾਰ ਆਪਣੇ ਪਿੰਡ ਦੇ ਗੁਰੂ ਘਰ ਦੀ ਜ਼ਿੰਮੇਵਾਰੀ ਲੈ ਲੇ ਤਾਂ ਇਹ ਹਾਲਾਤ ਕਿਤੇ ਨਾ ਕਿਤੇ ਬਹੁਤ ਹੱਦ ਤੱਕ ਸੁਧਰ ਸਕਦੇ ਨੇ।